ਤੇ ਅਸੀਂ ਚਾਹੁੰਦੇ ਸੀਗੇ ਕਿ ਕੁਝ ਖਾਸ ਇੱਦਾਂ ਦਾ ਲਗਾਇਆ ਜਾਵੇ ਕਿ ਜਿਹੜਾ ਸਾਡੇ ਬੱਚਿਆਂ ਨੂੰ ਆਉਂਦੀਆਂ ਪੀੜ੍ਹੀਆਂ ਤੱਕ ਯਾਦ ਰਹੇ ਕਿ ਅਸੀਂ ਕੁਝ ਲਗਾਇਆ ਹੋਇਆ, ਕਿਉਂਕਿ ਈਵਨ ਕਿ ਹੁਣ ਉਹ ਬੂਟੇ ਪੁਰਾਣੇ ਜਿਹੜੇ ਉਹ ਅਲੋਪ ਹੋ ਚੁੱਕੇ, ਸਾਨੂੰ ਵੀ ਭੁੱਲ ਗਿਆ ਉਹਨਾਂ ਦਾ ਯਾਦ।
ਬਿਲਕੁਲ। ਸਾਰੇ ਬੂਟੇ ਕਿੱਥੋਂ ਲਿਆਂਦੇ ਗਏ ਆ? ਇਹ ਇੱਕੋ ਹੀ ਸੋਰਸ ਆ ਕਿ ਵੱਖਰੇ ਵੱਖਰੇ ਸੋਰਸਸ ਆ?
ਇਹ ਸਰ ਨਹੀਂ, ਵੱਖਰੇ ਵੱਖਰੇ ਇਹ,
ਵੱਖਰੇ ਵੱਖਰੇ ਆ ਨਰਸਰੀਆਂ। ਅਸੀਂ ਕੋਈ ਭਾਜੀ ਨਰਸਰੀ ਨਹੀਂ ਛੱਡੀ। ਅਸੀਂ ਹੁਸ਼ਿਆਰਪੁਰ ਤੋਂ ਊਨਾ ਰੋਡ, ਤਲਵਾੜੇ ਤੱਕ, ਮੁਕੇਰੀਆਂ ਤੱਕ, ਜਲੰਧਰ ਤੱਕ,
ਅਸੀਂ ਤਲਵਾੜੇ ਨਰਸਰੀ 'ਚ ਵੀ ਜਾ ਕੇ ਆਏ, ਸਰਕਾਰੀ ਨਰਸਰੀ ਤਲਵਾੜੇ ਜਾ ਕੇ ਆਏ ਹਾਂ।
ਮਤਲਬ ਜਿੱਥੇ
ਟਾਂਡਾ, ਅਸੀਂ ਸਾਰੀਆਂ ਨਰਸਰੀਆਂ ਦੇਖੀਆਂ ਆ ਕੇ ਫਿਰ
ਇਹ ਚੰਦਨ ਉੱਥੋਂ ਲਿਆਂਦਾ।
ਛੱਬੀ,
ਛੱਬੀ ਸੌ ਪਲਾਂਟਸ ਲੱਗੇ ਇੱਥੇ।
ਲਗਵਾ ਲਈਏ
ਹਾਂਜੀ, ਜੋ ਕਿ ਅਸੀਂ ਆਪਣੇ ਹੱਥੀਂ ਲਗਵਾਏ ਆ।
ਆਏ ਆ।
ਬਹੁਤ
ਸਾਨੂੰ ਨਰੇਗਾ ਦਾ ਸਾਥ ਮਿਲਿਆ, ਜਿੱਦਾਂ ਪਿੱਛੋਂ ਸਕੀਮ ਨਰੇਗਾ ਦਾ ਜਿਹੜਾ ਫੰਡ ਆਉਂਦਾ ਅਲੱਗ
ਨਰੇਗਾ ਦੇ ਬਹੁਤ, ਹਾਂ।
ਹਾਂਜੀ ਹਾਂਜੀ ਹਾਂਜੀ।
ਜੰਗਲ ਵਾਸਤੇ, ਤੇ ਉਹ ਨਰੇਗਾ ਸਾਨੂੰ ਬਹੁਤ ਸਾਥ ਦਿੰਦੀ ਹੈ ਇੱਥੇ ਕੰਮ ਕਰਦੀ, ਸਫਾਈ ਦਾ। ਜਦੋਂ ਗਰਮੀਆਂ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਪਾਣੀ ਦੀ, ਪਾਣੀ ਪਾਇਆ ਜਾਂਦਾ ਆ।
ਮੈਨੂੰ ਪਤਾ ਲੱਗਾ ਸੀ ਡਾਕਟਰ ਅਮਨਦੀਪ ਸਿੰਘ ਜੋ ਤਖਣੀ ਵਾਈਲਡ ਲਾਈਫ ਸੈਂਚੁਰੀ ਚ, ਉਹਨਾਂ ਨੇ ਦੱਸਿਆ ਸੀ ਕਿ
ਹਾਂਜੀ
ਹਾਂਜੀ
ਸੁਹਾਂਜਣਾ ਬਾਰੇ ਗੱਲ ਹੋ ਰਹੀ ਸੀ, ਸੁਹਾਂਜਣਾ ਦੀ ਚਾਹ ਪੀ ਰਹੇ ਸੀ ਬਣਾ ਕੇ ਆਪਾਂ, ਵੀਡੀਓ
ਹਾਂਜੀ ਹਾਂਜੀ,
ਹਾਂਜੀ ਹਾਂਜੀ
ਪਾਈ ਹੋਈ ਮੈਂ, ਤੇ ਉੱਥੋਂ ਵੀ ਤੁਹਾਡਾ ਜ਼ਿਕਰ ਹੋਇਆ ਸੀ ਵੀ ਉੱਥੇ ਕੂੰਟਾਂ ਵੀ ਹੈਗੇ ਆ।
ਸਾਰਿਆਂ ਦੇ ਫਾਇਦੇ ਲਈ ਆ।
ਠੀਕ ਆ, ਤੇ ਉਹਦੇ ਲਈ ਉਹਦੇ ਲਈ ਇਹ ਮਤਲਬ ਕਿ ਕਿਹਨੂੰ ਕੰਟੈਕਟ ਕਰਨਾ ਪਏਗਾ ਆ ਕੇ?
ਹਾਂਜੀ, ਭੁਪਿੰਦਰ ਸਿੰਘ ਜੀ ਨੂੰ।
ਕੰਟੈਕਟ ਪਰਸਨ ਤੁਸੀਂ
ਹਾਂਜੀ
ਹਾਂਜੀ, ਜਿੱਦਾਂ ਹੁਣ ਤੁਹਾਡੇ ਦੰਦਾਂ ਦੇ ਵਿੱਚ ਪੇਨ ਆ ਜਾਂ ਬਲੱਡ ਨਿਕਲਦਾ, ਇਹਦੀ ਤੁਸੀਂ ਦਾਤਣ ਕਰੋ, ਤੁਹਾਨੂੰ ਪੇਨ 'ਚ ਰਿਲੀਫ ਮਿਲੇਗੀ ਤੇ ਬਲੱਡ ਨਿਕਲਣਾ ਵੀ ਬੰਦ।
ਭੁਪਿੰਦਰ ਸਿੰਘ ਜੀ ਹੈ ਨਾ? ਹਾਂਜੀ, ਠੀਕ ਹੈ ਜੀ, ਠੀਕ ਠੀਕ।
ਇਹਨਾਂ ਨੇ ਉਨੀ ਦੇਰ ਤੱਕ ਆਪਣੀ ਕੋਈ ਜੋਬ ਨਹੀਂ ਲਈ, ਮਤਲਬ ਜਿੰਨੀ ਦੇਰ ਤੱਕ ਇਹ ਬੂਟੇ ਵੱਡੇ ਨਹੀਂ ਹੋ ਗਏ। ਇਹਨਾਂ ਨੇ ਹੁਣ ਛੇ ਕੁ ਮਹੀਨਿਆਂ ਤੋਂ ਜੋਬ ਸ਼ੁਰੂ ਕੀਤੀ ਕਿ ਬੂਟੇ ਚੱਲ ਪਏ ਆ, ਵੱਡੇ ਹੋ ਗਏ ਆ, ਇੱਕ ਬੇਸ ਬਣ ਗਿਆ ਕਿ ਅਸੀਂ ਇੰਨੇ ਟਾਈਮ ਤੇ ਪਾਣੀ ਪਾਉਣਾ, ਇੰਨੇ ਤੇ ਸਫਾਈ ਕਰਨੀ ਆ।
ਇਹ
ਆਯੁਰਵੈਦਿਕ ਡਾਕਟਰ ਉਹਨਾਂ ਨੇ ਰਿਕਮੈਂਡ ਕੀਤਾ ਸੀ ਕਿ ਤੁਸੀਂ ਇਹਦੀ ਛਿੱਲ ਜਿਹੜੀ ਆ ਨਾ, ਉਹ ਤੁਸੀਂ ਪਾਣੀ ਦੇ ਵਿੱਚ ਭੇਂ ਦਿਓ ਤੇ ਸਵੇਰੇ ਉਹ ਖਾਲੀ ਪੇਟ ਤੁਸੀਂ ਉਹਨੂੰ ਪੀ ਸਕਦੇ ਆ।
ਹਾਂਜੀ, ਅੱਛਾ ਜੀ। ਉਹ ਲਓ ਜੀ, ਆ ਮੈਂ ਦੇਖਿਆ ਹੀ ਨਹੀਂ ਕਦੀ ਵੀ।
ਸਰ, ਇਹ ਕਣਕ ਚੱਪਾ ਆ,
ਇਹਦਾ ਇਹਦੀ ਕੀ ਵੈਲਿਊ ਹੈ ਜੀ, ਮੈਡੀਸਿਨਲ ਵੈਲਿਊ ਕੁਛ ਇਹਦੇ ਬਾਰੇ ਨੌਲੇਜ ਹੋਵੇ ਤੁਹਾਨੂੰ? ਝੂਰੇ ਵਾਲੇ ਜੋ ਬਜ਼ੁਰਗ ਆ ਪਵਨ ਕੁਮਾਰ ਜੀ, ਉਹਨਾਂ ਨੂੰ ਇਹ ਵੀਡੀਓ ਦੇਖ ਕੇ ਬਹੁਤ ਖੁਸ਼ੀ ਹੋਣੀ ਆ, ਉਹ ਅੱਜ ਆਉਣਾ ਚਾਹੁੰਦੇ ਸੀ ਇੱਥੇ।
ਹਾਂਜੀ ਹਾਂਜੀ। ਸੋਚਦੇ ਸੀਗੇ ਕਿ ਪੰਛੀ ਜਿਹੜੇ ਬਹੁਤ ਅਲੋਪ ਹੋ ਚੁੱਕੇ ਆ, ਜਿਹੜੀ ਉਹਦੀ ਇੱਕ ਸਮੱਸਿਆ ਸੀਗੀ ਸਭ ਤੋਂ ਵੱਡੀ ਕਿ ਉਹਨਾਂ ਨੂੰ ਖਾਣ ਨੂੰ ਬਹੁਤ ਘੱਟ ਮਿਲਦਾ ਆ।
ਹਾਂਜੀ
ਉਹਨਾਂ ਨੂੰ ਸਮੱਸਿਆ ਆਉਂਦੀ ਹੈ ਕਿ ਕੁਝ ਲੋਕ ਜਿਹੜੇ ਉਹਨਾਂ ਨੂੰ ਚੋਗਾ ਪਾਉਂਦੇ ਆ, ਉਹਨਾਂ ਨੇ ਵੀ ਕਿਤੇ ਜਾਣਾ ਹੁੰਦਾ ਆ।
ਜੀ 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 ਹਾਂਜੀ
ਸਾਨੂੰ ਸੀਗਾ ਕਿ ਆਜ਼ਾਦ ਪੰਛੀ ਜਿਹੜਾ ਆਜ਼ਾਦ ਤਰੀਕੇ ਦੇ ਨਾਲ ਕੁਝ ਖਾ ਲਵੇ, ਉਹਨਾਂ ਵਾਸਤੇ ਅਸੀਂ ਸੋਚਿਆ ਸੀਗਾ ਇਹਦੇ ਵਿੱਚ ਫਰੂਟ ਦੇ ਵੱਧ ਤੋਂ ਵੱਧ ਬੂਟੇ ਲਗਾਏ ਜਾਣ।
ਹਾਂਜੀ
ਤਾਂ
ਮਿੰਨੀ ਜੰਗਲ ਆ।
ਹਾਂਜੀ।
I think ਆਲੇ ਦੁਆਲੇ ਸਾ ਕਾਫੀ ਪਿੰਡਾਂ ਦੇ ਵਿੱਚ ਇਹ ਸਕੀਮ I C, but ਸਭ ਤੋਂ ਜ਼ਿਆਦਾ ਕਾਮਯਾਬ ਸਾਡੇ ਪਿੰਡ ਦਾ।
ਇਹ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਸਾਡਾ ਪਹਿਲਾ ਪਿੰਡ ਆ ਜਿਹਦਾ ਇਹ
ਹਾਂ।
ਅੱਛਾ।
ਕਾਮਯਾਬ ਹੋਇਆ ਆ।
ਤੇ ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕੁੰਟਾਂ ਪਿੰਡ ਦੇ ਵਿੱਚ ਆ, ਤੇ ਇੱਥੇ ਮੈਂ ਭੁਪਿੰਦਰ ਸਿੰਘ ਜੀ ਹੁਣਾਂ ਦੇ ਨਾਲ ਆ, ਤੇ ਆਪਾਂ ਇੱਥੇ ਜਿੱਦਾਂ ਮੈਡੀਸਿਨਲ ਜੋ ਪਲਾਂਟਸ ਆ ਜਾਂ ਵੈਸੇ ਕੁਝ ਪੇੜ ਪੌਦੇ ਲਗਾਏ ਆ, ਉਹਨਾਂ ਬਾਰੇ ਆਪਾਂ ਜਾਣ ਰਹੇ ਆ। ਇੱਕ ਪਾਰਕ ਦੇਖਦੇ ਆਏ ਆ ਤੇ ਪਿੰਡ ਵਾਲਿਆਂ ਕੋਲੋਂ ਆਪਾਂ ਹੋਰ ਜਿਹੜੇ ਪਿੰਡ ਦੇ ਵਾਸੀ ਆ ਉਹਨਾਂ ਕੋਲੋਂ ਆਪਾਂ ਪਿੰਡ ਬਾਰੇ ਵੀ ਜਾਣਿਆ, ਬਹੁਤ ਚੰਗੀਆਂ ਗੱਲਾਂ ਜਾਣਨ ਨੂੰ ਮਿਲੀਆਂ ਧਾਰਮਿਕ ਤੌਰ ਤੇ ਵੀ, ਤੇ ਹੋਰ ਜਿੱਦਾਂ ਆਪਣੇ ਕੁਝ ਸਾਨੂੰ ਕੁਝ ਮਤਲਬ ਸਮਾਜ ਨੂੰ ਸੇਧ ਦਿੰਦੀਆਂ ਜਿਹੜੀਆਂ ਗੱਲਾਂ ਆ, ਉਹ ਬਹੁਤ ਸੋਹਣੀਆਂ ਪਤਾ ਲੱਗੀਆਂ। ਤੇ ਹੁਣ ਭੁਪਿੰਦਰ ਸਿੰਘ ਜੀ ਸਾਨੂੰ ਪਿੰਡ ਦੇ ਬਾਹਰ-ਬਾਹਰ ਇੱਕ ਸ਼ਮਸ਼ਾਨ ਘਾਟ ਆ, ਉਹਦੇ ਨਾਲ ਹੀ ਇੱਕ ਉਹਨਾਂ ਨੇ ਕਾਫੀ ਸਾਰਾ ਇੱਕ ਜੰਗਲ ਦੀ ਤਰ੍ਹਾਂ ਮਤਲਬ ਬਣਾਇਆ ਇੱਕ ਇਲਾਕਾ, ਇੱਥੇ ਕਾਫੀ ਸਾਰੇ ਪੇੜ ਪੌਦੇ ਲਾਏ, ਉਹ ਦਿਖਾਉਣ ਲਿਆਏ ਆ। ਤੇ ਭੁਪਿੰਦਰ ਸਿੰਘ ਜੀ ਸਾਨੂੰ ਹੋਰ ਵੀ ਦੱਸਣਗੇ ਇਸ ਬਾਰੇ। ਹਾਂਜੀ।
ਹਾਂਜੀ, ਮੇਰੇ ਨਾਲ ਹੈਗੇ ਆ ਰੁਪਿੰਦਰ ਕੌਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੇ ਕਾਫੀ ਮੇਰੀ ਹੈਲਪ ਕੀਤੀ ਹੈ ਅਤੇ ਮੇਰੀ ਵਾਈਫ ਆ ਅਤੇ ਇਹਨਾਂ ਨੇ ਵੀ ਕਾਫੀ ਸਹਿਯੋਗ ਇਹਨਾਂ ਦਾ ਰਿਹਾ ਆ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ ਹੈ ਜੀ।
ਹਾਂਜੀ, ਸ਼ੁਰੂਆਤ ਜਨਮ ਦਿਨ ਦੇ ਬੂਟੇ ਦੀ, ਢੱਕ ਦੇ ਬੂਟੇ 'ਤੇ ਇਸ ਮੁੰਡੇ ਨੇ ਕੀਤੀ ਆ, ਤਨਪ੍ਰੀਤ ਨੇ।
ਚਲੋ, ਹਾਂਜੀ, ਕਿਆ ਬਾਤ ਆ, ਗੁੱਡ, ਬਹੁਤ ਸੋਹਣਾ, ਵੈਰੀ ਗੁੱਡ, ਬਹੁਤ ਸੋਹਣਾ।
ਢੱਕ ਦਾ ਬੂਟਾ ਵੀ ਤੁਹਾਨੂੰ ਦਿਖਾਵਾਂਗੇ।
ਕਾਫੀ ਮੈਡੀਸਨਲ ਵੀ ਉਹਦੇ ਫਾਇਦੇ ਆ ਅਤੇ ਵੈਸੇ ਵੀ ਉਹਦੇ ਪੱਤਲ ਬਣਦੇ, ਡੂਨੇ ਬਣਦੇ ਆ, ਉਹ ਕਾਫੀ ਅਸੀਂ ਪਲਾਂਟ ਲਗਾਏ ਆ।
ਹਾਂਜੀ। ਅੱਛਾ ਜੀ।
ਅਤੇ ਬਾਕੀ ਹੋਰ ਮੈਡੀਸਨਲ ਜਿਹਨਾਂ ਪਲਾਂਟਸ ਕਾਫੀ ਆ,
ਅੱਛਾ ਜੀ।
ਅਰਜਨ ਦਾ ਬੂਟਾ
ਅਰਜਨ ਦੇ ਬੂਟੇ ਆ।
ਚਲੋ ਨਾਲ ਨਾਲ ਦੇਖਦੇ ਹਾਂ, ਹਨਾ, ਨਾਲ ਨਾਲ ਦੱਸਿਓ।
ਹਾਂਜੀ, ਮੈਨੂੰ ਤਾਂ ਬੂਟਿਆਂ ਦੇ ਨਾਂ ਭੁੱਲ ਗਏ।
ਮੈਂ ਐਕਚੁਅਲੀ ਮੈਨੂੰ ਸ਼ੌਂਕ ਪਿਆ ਜੀ ਬੂਟੇ ਦੇਖਣ ਦਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਵੀ ਜਹੂਰੇ ਸਾਡੇ ਲਾਗੇ ਇੱਕ ਪਿੰਡ ਹੈ ਜਹੂਰਾ, ਉੱਥੇ।
ਹਾਂਜੀ। ਹਾਂਜੀ।
ਹਾਂਜੀ ਭਾਜੀ, ਮੇਰੇ ਮਾਮੇ ਆ ਉੱਥੇ, ਮੈਂ ਤਾਂ
ਹਾਂਜੀ, ਜ਼ਰੂਰ ਹੈ।
ਅੱਛਾ ਅੱਛਾ ਜੀ, ਅੱਛਾ।
ਸਾਰਾ ਘੁੰਮਿਆ ਆ।
ਤੇ ਉਹਨਾਂ ਉੱਥੇ ਬਜ਼ੁਰਗ ਮੈਨੂੰ ਕਾਫੀ, ਮੈਨੂੰ ਦੋ ਸਾਲ ਪਹਿਲਾਂ ਮਿਲੇ ਸੀ।
ਹਾਂਜੀ।
ਮੈਂ ਕਾਫੀ ਵੱਡੀਆਂ ਵੱਡੀਆਂ ਵੀਡੀਓ ਪਾਈਆਂ ਸੀ, ਉਹ ਦੇਖੀਆਂ ਨਹੀਂ ਲੋਕਾਂ ਨੇ।
ਹਾਂਜੀ।
ਫਿਰ ਮੈਂ ਛੋਟੀਆਂ ਜਦੋਂ ਵੀਡੀਓ ਪਾਈਆਂ, ਸ਼ਾਰਟਸ ਜਿਹਨੂੰ ਕਹਿੰਦੇ ਅੱਜ ਕੱਲ੍ਹ YouTube ਤੇ, ਉਹ ਬਹੁਤ ਪਸੰਦ ਕੀਤੀਆਂ ਤੁਸੀਂ।
ਹਾਂਜੀ। ਹਾਂਜੀ।
ਸਰ, ਇਹ ਆਪਣਾ ਸਪੰਜਣਾ ਦਾ ਬੂਟਾ ਜੀ, ਸਾਢੇ ਤਿੰਨ ਸੌ ਬਿਮਾਰੀਆਂ ਦਾ ਇਲਾਜ ਆ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਇਹ ਤੁਹਾਨੂੰ ਮੈਂ ਜਿੱਦਾਂ ਜਿਸ ਕਾਰਨ ਕਰਕੇ ਮੈਂ ਆਇਆ ਸੀ, ਮੈਨੂੰ ਪਤਾ ਲੱਗਾ ਸੀ ਡਾਕਟਰ ਅਮਨਦੀਪ ਸਿੰਘ ਜੋ ਤਖਣੀ ਵਾਈਲਡ ਲਾਈਫ ਸੈਂਚੁਰੀ ਚ, ਉਹਨਾਂ ਨੇ ਦੱਸਿਆ ਸੀ ਕਿ
ਹਾਂਜੀ
ਹਾਂਜੀ।
ਸੁਹਾਂਜਣਾ ਬਾਰੇ ਗੱਲ ਹੋ ਰਹੀ ਸੀ, ਸੁਹਾਂਜਣਾ ਦੀ ਚਾਹ ਪੀ ਰਹੇ ਸੀ ਬਣਾ ਕੇ ਆਪਾਂ, ਵੀਡੀਓ
ਹਾਂਜੀ। ਹਾਂਜੀ।
ਹਾਂਜੀ ਹਾਂਜੀ
ਪਾਈ ਹੋਈ ਮੈਂ, ਤੇ ਉੱਥੋਂ ਵੀ ਤੁਹਾਡਾ ਜ਼ਿਕਰ ਹੋਇਆ ਸੀ ਵੀ ਉੱਥੇ ਕੂੰਟਾਂ ਵੀ ਹੈਗੇ ਆ।
ਜੀ।
ਮੈਂ ਕਿਹਾ ਚਲੋ ਕੰਟੈਕਟ ਲਵਾਂਗਾ, ਪਰ ਹੁਣ ਚਲੋ ਤੂੰ ਇਦਾਂ ਹੀ ਮਿਲ ਪਏ ਆ ਕੇ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ।
ਕਾਫੀ ਆ ਸਰ, ਇਹ ਸਾਡਾ ਇੱਕ ਸਾਲ ਦੀ ਮਿਹਨਤ ਆ। ਇਹ ਲਾਸਟ ਅਗਸਤ 'ਚ ਅਸੀਂ ਇਹ ਜੰਗਲ ਲਗਾਇਆ ਸੀ, ਤਿਆਰ ਹੋਇਆ ਸੀ।
ਤਿਆਰ ਹੋਇਆ ਸੀਗਾ।
ਇਹ
ਵਾਹ ਜੀ ਵਾਹ,
ਹਾਂਜੀ।
ਸਾਡੀ ਇੱਕ ਸਾਲ ਦੀ ਮਿਹਨਤ ਆ।
ਠੀਕ ਹੈ ਜੀ।
ਤੇ ਸਾਰੇ ਹੈਰਾਨ ਹੁੰਦੇ ਆ ਵੀ ਇੱਕ ਸਾਲ ਦੇ ਬੂਟੇ ਇੰਨੇ ਵੱਡੇ ਕਿੱਦਾਂ ਹੋ ਗਏ ਆ, ਇਹ ਲੱਗਦੇ ਨਹੀਂ ਇੱਕ ਸਾਲ ਦੇ ਬੂਟੇ।
ਮੀਨਸ ਇਹ ਇੱਕ ਮਿਨੀ ਜੰਗਲ ਆ।
ਹਾਂਜੀ।
I think ਆਲੇ ਦੁਆਲੇ ਸਾ ਕਾਫੀ ਪਿੰਡਾਂ ਦੇ ਵਿੱਚ ਇਹ ਸਕੀਮ ਆਈ ਸੀ, ਬਟ ਸਭ ਤੋਂ ਜ਼ਿਆਦਾ ਕਾਮਯਾਬ ਸਾਡੇ ਪਿੰਡ ਦਾ।
ਇਹ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਸਾਡਾ ਪਹਿਲਾ ਪਿੰਡ ਆ ਜਿਹਦਾ ਇਹ
ਹਾਂ।
ਅੱਛਾ ਅੱਛਾ ਜੀ।
ਕਾਮਯਾਬ ਹੋਇਆ ਆ।
ਬਾਹਠ ਪਿੰਡਾਂ
ਤੇ ਹਾਂਜੀ, ਤੇ ਇਹ ਸਾਡੇ ਜਿਹੜੇ ਐਮ ਐਲ ਏ ਸਾਹਿਬ ਆ, ਉਹਨਾਂ ਨੇ ਆਪਣੇ ਨਿੱਜੀ ਫੰਡ ਦੇ ਵਿੱਚੋਂ ਸਾਨੂੰ ਇਹ ਦਿੱਤੀ ਸੀ ਗ੍ਰਾਂਟ ਕਿ ਤੁਸੀਂ ਬੂਟੇ ਲਗਾਓ, ਖਰਚਾ ਮੈਂ ਉਠਾਊਂਗਾ।
ਹਾਂਜੀ।
ਤੇ ਜਿਹੜੀ ਸਟਾਰਟਿੰਗ ਸੀ, ਜਿਹੜਾ ਪੰਜਾਹ ਸੱਠ ਹਜ਼ਾਰ ਦਾ ਖਰਚਾ ਸੀਗਾ, ਉਹ ਸਾਡੇ ਪਿੰਡ ਦੀ ਨੌਜਵਾਨ ਐਨ ਆਰ ਆਈ ਵੀਰ ਨਾਲ ਹੈਗੇ ਆ, ਤੇ ਉਹਨਾਂ ਦੇ ਸਾਥ ਨਾਲ ਸਾਡੀ ਸੰਸਥਾ ਦਾ ਪੈਸਾ ਖਰਚ ਹੋਇਆ ਸੀਗਾ।
ਅੱਛਾ ਜੀ।
ਜਦੋਂ ਅਸੀਂ ਸਟਾਰਟਿੰਗ ਦੇ ਪੁੱਟ ਪਟਾਈਆ ਕੀਤਾ ਸੀ, ਕਰੇਨਾਂ ਲਿਆ ਕੇ ਮਿੱਟੀ ਪੁੱਟੀ ਸੀ, ਇਕੁਅਲ ਕੀਤਾ ਸਾਰਾ, ਤੇ ਫਿਰ
ਹਾਂ। ਕਾਫੀ ਮਤਲਬ ਘੱਟੋ ਘੱਟ ਪੰਦਰਾਂ ਪੰਦਰਾਂ ਫੁੱਟ
ਬਹੁਤ ਖਰਾਬ ਜਗ੍ਹਾ ਸੀ ਇਹ,
ਹਾਂਜੀ ਡੂੰਘੇ ਟੋਏ ਸੀਗੇ,
ਡੂੰਘੇ ਟੋਏ ਸੀ ਤੇ ਬੂਝੇ ਸੀ,
ਸਰਵਾੜ ਸੀਗਾ।
ਸਾਫ਼ ਸਫਾਈ ਦੇ ਵਿੱਚ ਕਾਫੀ ਪੈਸਾ ਲੱਗ ਗਿਆ ਸੀ ਇਹਦਾ।
ਸਰਵਾੜ ਸੀ। ਇੱਕ ਐਨ ਆਰ ਆਈ ਗਰੁੱਪ ਬਣਾਇਆ ਹੋਇਆ ਸੀ ਪਿੰਡ ਦੇ ਯੂਥ ਦਾ, ਉਹਨਾਂ ਦੀ ਸਾਰਿਆਂ ਦੀ ਸਮਝ ਲਓ ਕਿ ਏਕਤਾ ਨਾਲ ਜਾਂ ਕੁਛ ਵੀ ਆ, ਕੰਟਰੀਬਿਊਸ਼ਨ ਕੀਤਾ ਉਹਨਾਂ ਨੇ, ਤਾਂ ਉਹਦੇ ਨਾਲ ਅਸੀਂ ਪਹਿਲਾਂ ਇਹਨਾਂ ਨੂੰ ਜੇ ਸੀ ਬੀ ਲਗਾ ਕੇ ਪਹਿਲਾਂ ਬੂਝੇ ਵਗੈਰਾ ਸਾਰੇ ਸਾਫ਼ ਕਰਾਏ।
ਅੱਛਾ ਜੀ, ਅੱਛਾ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਕੰਟਰੀਬਿਊਸ਼ਨ ਹੋ ਗਈ ਉਹਨਾਂ ਦੀ। ਹਾਂਜੀ ਹਾਂਜੀ।
ਟੋਏ ਕਾਫੀ ਡੂੰਘੇ ਸੀ,
ਅੱਛਾ ਜੀ, ਅੱਛਾ।
ਪੈਸੇ ਦੀ ਲੋੜ ਸੀ ਤੇ ਫਿਰ
ਪੰਦਰਾਂ ਪੰਦਰਾਂ ਪੈਸੇ ਲਓ।
ਹਾਂਜੀ।
ਸੰਸਥਾ ਦੇ ਜਿਹੜੇ ਸੀਗੇ ਉਹਨਾਂ ਦੇ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਜੇ ਪੰਜਾਹ ਸੱਠ ਤੱਕ ਸਾਡੀ ਸੰਸਥਾ ਜਿਹੜੀ ਪੈਸਾ ਖਰਚ ਕਰ ਸਕਦੀ, ਤੁਸੀਂ ਸਟਾਰਟ ਕਰੋ ਤੇ ਜਦੋਂ
ਹਾਂ।
ਅੱਛਾ ਜੀ।
ਪੈਸਾ ਮਿਲੇਗਾ ਫਿਰ ਦੇਖੀ ਜਾਏਗੀ, ਜੇ ਸਾਨੂੰ ਖਰਚ ਕਰਨਾ ਪਿਆ ਤੇ ਕਰਾਂਗੇ।
ਹਾਂਜੀ।
ਤੇ ਫਿਰ ਬਾਅਦ ਵਿੱਚ ਗ੍ਰਾਂਟ ਮਿਲ ਗਈ ਸੀ ਤੇ ਅਸੀਂ ਸਟਾਰਟਿੰਗ ਦੇ ਵਿੱਚ ਫਿਰ ਇਹ ਜਿਹੜਾ ਸੰਸਥਾ ਦਾ ਪੈਸਾ ਲੱਗਿਆ ਸੀ ਇੱਥੇ।
ਅੱਛਾ ਜੀ। ਇਹ ਕਿੰਨੀ ਜਗ੍ਹਾ ਜੀ?
ਇਹ ਤਕਰੀਬਨ ਮੈਨੂੰ ਲੱਗਦਾ, ਹਾਂਜੀ
ਪੌਣੇ ਕੁ ਦੋ ਕਿੱਲੇ ਹੋਣੇ, ਪੌਣੇ ਕੁ ਦੋ।
ਪੌਣੇ ਦੋ ਕਿੱਲੇ ਆਏ।
ਹਾਂਜੀ, ਇਹ ਪੰਚਾਇਤੀ ਜ਼ਮੀਨ ਸੀਗੀ ਤੇ ਅਸੀਂ ਚਾਹੁੰਦੇ ਸੀਗੇ ਕਿ ਕੁਝ ਖਾਸ ਇੱਦਾਂ ਦਾ ਲਗਾਇਆ ਜਾਵੇ ਕਿ ਜਿਹੜਾ ਸਾਡੇ ਬੱਚਿਆਂ ਨੂੰ ਆਉਂਦੀਆਂ ਪੀੜ੍ਹੀਆਂ ਤੱਕ ਯਾਦ ਰਹੇ ਕਿ ਅਸੀਂ ਕੁਛ ਲਗਾਇਆ ਹੋਇਆ, ਕਿਉਂਕਿ ਈਵਨ ਕਿ ਹੁਣ ਉਹ ਬੂਟੇ ਪੁਰਾਣੇ ਜਿਹੜੇ ਉਹ ਅਲੋਪ ਹੋ ਚੁੱਕੇ, ਸਾਨੂੰ ਵੀ ਭੁੱਲ ਗਿਆ ਉਹਨਾਂ ਦਾ ਯਾਦ ਕਿ ਹੈਗੇ ਆ।
ਵਾਹ ਜੀ ਵਾਹ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹੂੰ
ਅਤੇ ਅਸੀਂ ਚਾਹੁੰਦੇ ਸਾਡੇ ਬੱਚਿਆਂ ਨੂੰ ਅੱਗੇ ਪਤਾ ਲੱਗੇ ਕਿ ਕਿਹੜੇ ਬੂਟੇ ਆ।
ਬਿਲਕੁਲ।
ਫਿਰ ਹੌਲੀ ਹੌਲੀ ਅਸੀਂ ਗਿਣਤੀ ਜਦੋਂ ਦੇਖੀ ਕਿ ਨਹੀਂ, ਜਗ੍ਹਾ ਤਾਂ ਬਹੁਤ ਜ਼ਿਆਦਾ ਆ, ਅਤੇ ਫਿਰ ਅਸੀਂ ਸੋਚਿਆ ਅਤੇ ਫਿਰ ਸਰ ਡਾਕਟਰ ਅਮਨਦੀਪ ਸਿੰਘ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਸਕੀਮ ਆਈ ਆ ਅਤੇ ਜੇ ਤੁਸੀਂ ਉਹ ਕਰਵਾਉਣਾ ਚਾਹੁੰਦੇ ਹੋ ਤਾਂ ਠੀਕ ਆ ਅਤੇ ਬਹੁਤ ਵਧੀਆ ਜੰਗਲ ਬਣਨਾ ਆ।
ਹਾਂਜੀ, ਕਿਆ ਬਾਤ ਆ ਜੀ। ਅੱਛਾ ਜੀ,
ਸਾਨੂੰ ਉਹਨਾਂ ਦੀ ਕਾਫੀ ਹੈਲਪ ਮਿਲੀ ਆ।
ਠੀਕ ਆ।
ਉਹ ਬਹੁਤ ਸਾਥ ਦਿੱਤਾ ਉਹਨਾਂ ਨੇ।
ਹਾਂਜੀ।
ਮੈਂ ਦੇਖ ਲਓ, ਮੈਂ ਨਾ ਆਪਣੇ ਸਾਰੇ ਵਿਊਸ ਨੂੰ ਦੱਸਣਾ ਚਾਹੁੰਦਾ ਆ, ਖਾਸ ਤੌਰ ਤੇ ਮੈਂ ਜਿਹੜੇ ਬਜ਼ੁਰਗਾਂ ਨਾਲ ਵੀਡੀਓ ਬਣਾਈ ਆ ਨਾ, ਝੂਰੇ ਵਾਲੇ ਜੋ ਬਜ਼ੁਰਗ ਆ ਪਵਨ ਕੁਮਾਰ ਜੀ, ਉਹਨਾਂ ਨੂੰ ਇਹ ਵੀਡੀਓ ਦੇਖ ਕੇ ਬਹੁਤ ਖੁਸ਼ੀ ਹੋਣੀ ਆ।
ਹਾਂਜੀ। ਹਾਂਜੀ।
ਉਹ ਅੱਜ ਆਉਣਾ ਚਾਹੁੰਦੇ ਸੀ ਇੱਥੇ, ਮਤਲਬ ਉੱਦਾਂ ਆਉਣਾ ਚਾਹੁੰਦੇ ਸੀ, ਅੱਜ ਉਹਨਾਂ ਦੇ ਕੋਈ ਜਿੱਦਾਂ ਮਿਸ ਹੈਪਨਿੰਗ ਹੋ ਗਈ ਆ, ਉਹਨਾਂ ਦੇ ਵੱਡੇ ਬ੍ਰਦਰ ਮਤਲਬ ਡੈਥ ਹੋ ਗਈ ਦੋ ਚਾਰ ਦਿਨ ਪਹਿਲਾਂ, ਮੈਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ ਇੱਥੇ।
ਠੀਕ ਹੈ। ਠੀਕ ਠੀਕ। ਠੀਕ ਹੈ। ਕੋਈ ਗੱਲ ਨਹੀਂ, ਤੁਸੀਂ ਲੈ ਕੇ ਆਇਓ
ਫੇਰ ਆਇਓ ਇੱਕ ਵਾਰ।
ਹੁਣ ਮੈਂ ਹੁਣ ਮੈਂ ਜਦੋਂ ਉਹ ਥੋੜ੍ਹੇ ਵਿਹਲੇ ਹੋਣਗੇ ਨਾ, ਤਾਂ ਮੈਂ ਜ਼ਰੂਰ ਲੈ ਕੇ ਆਉਣਾ ਉਹਨਾਂ ਨੂੰ।
ਜ਼ਰੂਰ। ਹਾਂਜੀ।
ਉਹਨਾਂ ਨੂੰ ਬਹੁਤ ਚੰਗਾ ਲੱਗਣਾ ਇੱਥੇ, ਕਿਉਂਕਿ ਉਹਨਾਂ ਨੇ ਆਪ ਖੁਦ ਇੱਕ ਕਿੱਲੇ ਦੇ ਵਿੱਚ ਜਿੱਥੋਂ ਵੀ ਹਰਿਦੁਆਰ ਜਾਂਦੇ ਸੀ, ਰਿਸ਼ੀਕੇਸ਼ ਜਾਂਦੇ ਸੀ, ਇਹ ਕੋਈ ਨਾ ਕੋਈ ਬੂਟਾ ਲਿਆਉਣੇ ਹੀ ਲਿਆਉਣੇ ਉਹਨਾਂ ਨੇ।
ਆਹ ਹਾਂਜੀ।
ਸਰ, ਛਿਆਨਵੇਂ ਕਿਸਮ ਤੋਂ ਜ਼ਿਆਦਾ ਹੀ ਬੂਟੇ ਲੱਗੇ ਇੱਥੇ, ਛਿਆਨਵੇਂ
ਹਾਂਜੀ,
ਹੰਡਰਡ ਪਲੱਸ ਤਾਂ ਹੈਗਾ।
ਹੰਡਰਡ ਮੰਨ ਕੇ ਚੱਲੀਏ।
ਮੰਨ ਲਓ ਕਿ ਸਾਨੂੰ ਜਿਹੜਾ ਕੋਈ ਨਵੀਂ ਕਿਸਮ ਦਾ ਲੱਗਦਾ ਕਿ ਸਾਡੇ ਇੱਥੇ ਹੈ ਨਹੀਂ ਗਾ, ਉਹ ਅਸੀਂ ਬੂਟਾ ਲਿਆ ਕੇ ਫਿਰ
ਛੱਬੀ ਸੌ ਦੇ ਕਰੀਬ ਸਾਡੇ ਇਸ ਜੰਗਲ 'ਚ ਪਲਾਂਟਸ ਆ, ਛੱਬੀ,
ਛੱਬੀ ਸੌ ਪਲਾਂਟਸ ਲੱਗੇ ਇੱਥੇ।
ਲਗਵਾ ਲੈਂਦੇ
ਹਾਂਜੀ, ਜੋ ਕਿ ਅਸੀਂ ਆਪਣੇ ਹੱਥੀਂ ਲਗਵਾਏ ਆ।
ਹੋਏ ਆ। ਸਾਨੂੰ ਨਰੇਗਾ ਦਾ ਸਾਥ ਮਿਲਿਆ, ਜਿੱਦਾਂ
ਬੱਲੇ ਬੱਲੇ।
ਨਰੇਗਾ ਦੇ ਬਹੁਤ, ਹਾਂ,
ਪਿੱਛੋਂ ਸਕੀਮ ਨਰੇਗਾ ਦਾ ਜਿਹੜਾ ਫੰਡ ਆਉਂਦਾ ਅਲੱਗ ਜੰਗਲ ਵਾਸਤੇ, ਅਤੇ ਉਹ ਨਰੇਗਾ ਸਾਨੂੰ ਬਹੁਤ ਸਾਥ ਦਿੰਦੀ ਹੈ ਇੱਥੇ ਕੰਮ ਕਰਦੀ, ਸਫਾਈ ਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਗਰਮੀਆਂ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਪਾਣੀ ਦੀ, ਪਾਣੀ ਪਾਇਆ ਜਾਂਦਾ ਆ ਜਿਹੜਾ, ਈਵਨ ਕਿ ਜਦੋਂ ਬੂਟੇ ਥੋੜ੍ਹੇ ਉੱਪਰ ਉੱਠ ਜਾਣ ਤਾਂ ਘਾਹ ਜਿਹੜਾ ਵਿੱਚੋਂ ਸਾਫ਼ ਕੀਤਾ ਜਾਂਦਾ ਆ।
ਹਾਂਜੀ, ਠੀਕ ਆ,
ਅਤੇ ਹਾਂਜੀ, ਨਰੇਗਾ ਦਾ ਬਹੁਤ ਸਾਥ ਮਿਲਦਾ ਆ।
ਜਿੰਨੇ ਪੰਜਾਬ ਦੇ ਰਵਾਇਤੀ ਬੂਟੇ ਆ, ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਨਾਂ ਦੇ ਵਿੱਚ ਐਡ ਕਰੀਏ ਇਸ ਜੰਗਲ 'ਚ।
ਠੀਕ ਜੀ।
ਇਹ ਹੈ ਕੜੀ ਪੱਤਾ ਜੀ, ਕੜੀ ਪੱਤਾ ਤੁਹਾਨੂੰ ਪਤਾ ਹੀ ਹੈ ਜੋ ਆਪਣੇ ਯੂਰੀਆ ਵਾਸਤੇ ਕੜੀ ਪੱਤਾ ਬਹੁਤ ਜ਼ਰੂਰੀ ਆ।
ਆਜੋ ਆਜੋ, ਹਾਂਜੀ ਦਿਖਾ ਤਾ। ਅੱਛਾ ਜੀ, ਹਾਂਜੀ ਹਾਂਜੀ ਜੀ,
ਕੋਲੇਸਟ੍ਰੋਲ ਲਈ ਸਭ ਤੋਂ ਬੈਸਟ ਆ ਕੜੀ ਪੱਤਾ।
ਕੜੀ ਪੱਤਾ, ਹਾਂਜੀ, ਠੀਕ ਆ ਜੀ।
ਹਾਂਜੀ,
ਇਹ ਸਰ ਐਪਲ ਸੇਬ ਦਾ ਬੂਟਾ, ਫਰੂਟ, ਕਿਹਦਾ ਜਨਮ ਦਿਨ ਹੁੰਦਾ ਫਰੂਟ ਦਾ ਲਾਇਆ ਆ।
ਇਹ ਸੇਬ ਦਾ ਬੂਟਾ, ਵਿੱਚ ਹੀ ਫਰੂਟ ਪਲਾਂਟਸ ਵੀ ਹੈਗੇ ਆ। ਕਿਸੇ ਦਾ ਵੀ ਜਨਮ ਦਿਨ ਹੁੰਦਾ ਕਿ ਹਰ ਇੱਕ ਜਨਮ ਦਿਨ ਤੇ ਇਹੀ ਅਸੀਂ ਪ੍ਰੇਰਿਤ ਕਰੀਦਾ ਕਿ ਆਪਣੇ ਜਨਮ ਦਿਨ ਤੇ ਇੱਕ ਬੂਟਾ ਜ਼ਰੂਰ ਲਗਾਓ ਪਲਾਂਟ ਦਾ।
ਸਰ, ਸਾਨੂੰ ਇਹ ਸੀਗਾ, ਅਸੀਂ ਸੋਚਦੇ ਸੀਗੇ ਕਿ ਪੰਛੀ ਜਿਹੜੇ ਬਹੁਤ ਅਲੋਪ ਹੋ ਚੁੱਕੇ ਆ, ਜਿਹੜੀ ਉਹਦੀ ਇੱਕ ਸਮੱਸਿਆ ਸੀਗੀ ਸਭ ਤੋਂ ਵੱਡੀ ਕਿ ਉਹਨਾਂ ਨੂੰ ਖਾਣ ਨੂੰ ਬਹੁਤ ਘੱਟ ਮਿਲਦਾ ਆ।
ਹਾਂਜੀ
ਉਹਨਾਂ ਨੂੰ ਸਮੱਸਿਆ ਆਉਂਦੀ ਹੈ ਕਿ ਕੁਛ ਲੋਕ ਜਿਹੜੇ ਉਹਨਾਂ ਨੂੰ ਚੋਗਾ ਪਾਉਂਦੇ ਆ, ਉਹਨਾਂ ਨੇ ਵੀ ਕਿਤੇ ਜਾਣਾ ਹੁੰਦਾ ਆ।
ਜੀ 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 ਹਾਂਜੀ
ਸਾਨੂੰ ਸੀਗਾ ਕਿ ਆਜ਼ਾਦ ਪੰਛੀ ਜਿਹੜਾ ਆਜ਼ਾਦ ਤਰੀਕੇ ਦੇ ਨਾਲ ਕੁਛ ਖਾ ਲਵੇ, ਉਹਨਾਂ ਵਾਸਤੇ ਅਸੀਂ ਸੋਚਿਆ ਸੀਗਾ ਇਹਦੇ ਵਿੱਚ ਫਰੂਟ ਦੇ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਕਿ ਜਿਹੜੇ ਪੰਛੀ ਉਹਨਾਂ ਨੂੰ ਵੀ ਕੁਛ ਮਿਲ
ਹਾਂਜੀ।
ਵੀਹ ਕੁ ਬੂਟੇ ਅਮਰੂਦ ਦੇ ਬੂਟੇ ਲਾਏ ਆ, ਵੀਹ ਬੂਟੇ।
ਸਕੇ।
ਵਾਹ ਜੀ ਵਾਹ, ਦੇਖੋ ਮੈਂ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ, ਬਹੁਤ ਖੁਸ਼ੀ ਵੀ ਹੋ ਰਹੀ ਆ। ਮੈਂ ਇੱਕ ਇੱਕ ਮੈਸੇਜ ਵੀ ਇੱਥੇ ਮੇਰੇ ਕੋਲ ਹੈਗਾ ਜੀ, ਤੁਹਾਨੂੰ ਦੱਸਾਂ। ਮੈਂ ਮੈਂ ਤਾਂ ਸੁਜੈਸਟ ਕਰਦਾ ਆ ਸਾਰੀਆਂ ਪੰਚਾਇਤਾਂ ਨੂੰ ਪਿੰਡ ਦੀਆਂ, ਇੱਦਾਂ ਹੀ ਤੁਸੀਂ ਵੀ ਕੋਈ ਹੋਰ ਪਿੰਡਾਂ ਦੇ ਵਿੱਚ ਵੀ ਉਹ ਵੀ ਇਨੀਸ਼ੀਏਟਿਵ ਲਓ।
ਸਰ, ਅੱਜ ਇਹ ਕੀੜਾ ਮੈਂ ਦੋ ਘੰਟੇ ਪਹਿਲੇ ਕਿਸੇ ਨੇ ਆਪਣੇ ਜਨਮ ਦਿਨ ਦਾ ਬੂਟਾ ਲਾਇਆ, ਉਹ ਸਾਹਮਣੇ ਬੂਟਾ ਹੈਗਾ ਜੀ
ਕਿਆ ਬਾਤ ਆ ਜੀ,
ਅਮਰੂਦ ਦਾ ਸਰ
ਅਮਰੂਦ ਦਾ ਜੀ,
ਬਹੁਤ ਸੋਹਣਾ ਜੀ।
ਆ ਪੂਰੀ ਲਾਈਨ
ਆ ਸਾਹਮਣੇ।
ਹਾਂਜੀ,
ਇਹ ਬਰਥਡੇ ਤੇ ਹੀ ਲਗਾਏ ਗਏ ਆ ਕਿਸੇ ਦਾ ਇਹ।
ਵਾਹ ਜੀ ਵਾਹ, ਕਿਆ ਬਾਤਾਂ।
ਆ ਜੀ,
ਹਾਂਜੀ, ਇਹ
ਵੈਸੇ ਕੋਸ਼ਿਸ਼ ਕਰਾਂਗੇ ਥੋੜੇ ਬਹੁਤ ਬੂਟੇ ਕਵਰ ਕਰਨ ਦੀ, ਮੈਂ
ਪੰਜਾਹ
ਹਾਂਜੀ।
ਜਿੰਨੇ ਕੁ ਬੂਟੇ ਕਵਰ ਹੋ ਸਕਦੇ ਮੇਨ ਕਰਾਂਗੇ ਆਪਾਂ। ਠੀਕ ਹੈ ਜੀ।
ਚਲਦੀ ਚਲਦੇ।
ਹਾਂਜੀ, ਆਜੋ ਆਜੋ ਨਾਲ ਨਾਲ ਹੀ।
ਔਰੇਂਜਸ ਦੀ ਜਿੰਨੀਆਂ ਵੈਰਾਈਟੀਆਂ ਨਾ, ਉਹ ਸਾਡੇ ਜੰਗਲ 'ਚ ਤੁਹਾਨੂੰ ਮਿਲਣਗੀਆਂ ਜੀ ਸਾਡੇ ਜੰਗਲ 'ਚ।
ਅੱਛਾ ਜੀ, ਅੱਛਾ ਜੀ,
ਹਾਂਜੀ,
ਸਫੇਦ ਚੰਦਨ,
ਚੰਦਨ, ਗੋਲ ਗੋਲਡਨ ਤੇ ਜਿਹੜੇ ਉਧਰ ਮੈਡੀਸਨ ਵਾਲੇ ਬੂਟੇ ਆ ਨਾ ਜਿਹੜੇ, ਉਹ ਦਿਖਾ ਦਿਓ ਉਧਰੋਂ।
ਸਫੇਦ ਚੰਦਨ, ਲਾਲ ਚੰਦਨ, ਗੋਲਡਨ, ਹਾਂ ਅਰਜਨ ਸਰ, ਇਹ ਸਾਰੀ
ਅਰਜਨ, ਇਹ ਸਾਰਾ ਅਰਜਨ ਦਾ ਇੱਕ ਰਸਤਾ ਬਣਾਇਆ ਇਹ ਇਹ
ਅੱਛਾ ਜੀ,
ਅਸੀਂ
ਪ੍ਰੋਪਰ ਰਸਤਾ ਹੈ।
ਠੀਕ ਹੈ ਜੀ,
ਹਾਂਜੀ,
ਬਣਾਵਾਂਗੇ ਇੱਥੇ, ਹਜੇ ਥੋੜਾ ਜਿਹਾ ਫੰਡ ਦੀ ਸਾਨੂੰ ਹੈਗੀ ਆ। ਸਾਈਡ ਤੇ ਸੈਰ ਕਰਨ ਲਈ ਬਣਾਵਾਂਗੇ ਪੱਕਾ ਪੂਰੇ
ਆਜੋ
ਬਹੁਤ ਸੋਹਣੀ ਗੱਲ ਹੈ।
ਜੰਗਲ ਦੇ ਵਿੱਚ, ਸੈਂਟਰ ਦੇ ਵਿੱਚ।
ਠੀਕ ਹੈ ਜੀ।
ਤੇ
ਸਾਡਾ ਮਕਸਦ ਇਹ ਸੀ ਕਿ ਕਿਸੇ ਨੂੰ ਕੋਈ ਛੋਟੀ ਮੋਟੀ ਬਿਮਾਰੀ ਆ, ਕੋਈ ਉਹਨੂੰ ਆਪਣਾ ਖੁਦ ਇਲਾਜ ਕਰਨਾ ਆ ਤੇ ਕੋਈ ਉਹਨੂੰ ਬੂਟਾ ਚਾਹੀਦਾ, ਉਹ ਇਹ ਨਾ ਕਵੇ ਵੀ ਸਾਡੇ ਇੱਥੇ ਬੂਟਾ ਮਿਲ ਨਹੀਂ ਰਿਹਾ, ਸਾਨੂੰ ਦੂਰ ਜਾਣਾ ਪੈਣਾ ਕਿਤੇ।
ਜੀ ਜੀ।
ਭਾਜੀ, ਇਹ ਹੈਗਾ ਕਣਕ ਚੱਪਾ,
ਤੇ ਅਸੀਂ ਇਹ ਸੋਚ ਕੇ।
ਕਣਕ ਚੱਪਾ ਆ
ਉਹ ਲਓ ਜੀ, ਆ ਮੈਂ ਦੇਖਿਆ ਹੀ ਨਹੀਂ ਕਦੀ ਵੀ।
ਸਰ, ਇਹ ਕਣਕ ਚੱਪਾ ਆ।
ਇਹਦਾ ਇਹਦੀ ਕੀ ਵੈਲਿਊ ਹੈ ਜੀ, ਮੈਡੀਸਿਨਲ ਵੈਲਿਊ, ਕੁਛ ਇਹਦੇ ਬਾਰੇ ਨੌਲੇਜ ਹੋਵੇ ਤੁਹਾਨੂੰ?
ਮੈਡੀਸਨਲ ਤੇ ਨਹੀਂ ਵੈਸੇ ਇਹਨੂੰ, ਹਾਂ
ਸਰ, ਇੰਨੀ ਤਾਂ ਨਹੀਂ ਹੈਗੀ, ਪਰ ਜਦੋਂ ਅਸੀਂ ਆਯੁਰਵੈਦਿਕ ਤੌਰ ਤੇ ਦੇਖਦੇ ਹਾਂ ਤਾਂ ਉਹਨਾਂ ਨੇ ਕਿਹਾ ਕਿ ਬੂਟੇ ਜਿਹੜੇ ਪੁਰਾਣੇ ਹੈਗੇ ਆ ਤੇ ਪੁਰਾਣੇ ਬੂਟੇ ਜ਼ਰੂਰ ਲਗਾਓ, ਇਹਨਾਂ ਦਾ ਬਹੁਤ ਫਾਇਦਾ ਆ।
ਹਾਂਜੀ ਹਾਂਜੀ
ਤੇ ਅਸੀਂ ਵੀ ਆਪਣੇ ਮੋਬਾਇਲ ਤੋਂ ਸਰਚ ਕਰ ਲੈਂਦੇ, ਗੂਗਲ ਤੋਂ ਵੀ ਦੇਖਦੇ ਰਹਿੰਦੇ ਹਾਂ ਕਿ ਕਿਹੜੀ ਬਿਮਾਰੀ ਲਈ ਕਿਹੜੀ ਜੜੀ ਬੂਟੀ ਯੂਜ਼ ਹੁੰਦੀ ਆ, ਤੇ ਅਸੀਂ ਇਹ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਹਾਂਜੀ ਹਾਂਜੀ। ਅੱਛਾ ਜੀ।
ਬੇਲ ਪੱਤਰੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਬੋਰਡ ਲਗਾਉਣਾ ਆ, ਉਹਦੇ ਉੱਤੇ ਨਾਮ ਲਿਖ ਦੇਣਾ ਕਿ ਕਿਹੜੀ ਬਿਮਾਰੀ ਲਈ ਤੇ ਕਿਹੜਾ ਹੈਗਾ ਬੂਟਾ ਹੈ।
ਹਾਂਜੀ, ਨਾਮ ਲਿਖਾਂਗੇ ਬਕਾਇਦਾ। ਹਾਂਜੀ
ਇੱਕ ਚੀਜ਼ ਮੈਂ ਤੁਹਾਨੂੰ ਸੁਜੈਸਟ ਕਰਨਾ ਚਾਹੁੰਦਾ ਬੇਸਡ ਔਨ my experience, ਉਹ ਇਹ ਹੈ ਕਿ ਜਿਹੜੇ ਜਹੂਰੇ ਤੋਂ ਵੀ ਮੈਂ ਵੀਡੀਓ ਬਣਾਈ ਆ ਨਾ, ਉਹਨਾਂ ਨੂੰ ਉਹਨਾਂ ਨੂੰ ਮੈਂ ਗੱਲ ਪੁੱਛੀ ਸੀਗੀ ਕਿ ਤੁਸੀਂ ਹਰ ਇੱਕ ਬੂਟੇ ਦੇ ਕੋਲ ਤਖਤੀ ਕਿਉਂ ਨਹੀਂ ਲਗਾਈ ਕਿਹਦਾ ਬੂਟਾ?
ਹਾਂਜੀ। ਹਾਂਜੀ। ਠੀਕ ਹੈ।
ਹਾਂਜੀ
ਹਾਂਜੀ।
ਉਹ ਕਹਿੰਦੇ ਉਹਦਾ ਇੱਕ ਇਹ ਪ੍ਰੋਬਲਮ ਹੋਈ ਸੀ ਕਿ ਲੋਕੀ ਤੋੜ ਕੇ ਲੈ ਜਾਂਦੇ ਉਹਨੂੰ।
ਨਹੀਂ, ਅਸੀਂ ਬੋਰਡ ਲਾਉਣਾ
ਹਾਂਜੀ
ਜਦੋਂ ਜਦੋਂ ਜਦ
ਇੱਥੇ ਨਹੀਂ ਲਾਉਣਾ ਬੋਰਡ, ਇੱਕ ਬਾਹਰਲੀ ਸਾਈਡ,
ਸਰ, ਅਸੀਂ ਇੱਕ ਵੱਡਾ
ਇੱਕ ਬਾਹਰ ਕਾਮਨ।
ਬਾਹਰ ਕਾਮਨ।
ਬੋਰਡ ਲਗਾਉਣਾ ਕੋਮਨ,
ਹਾਂਜੀ
ਹਾਂਜੀ।
ਜਿਹਦੇ ਉੱਤੇ ਸਾਰੇ ਪਲਾਂਟਸ ਦੀ ਜਾਣਕਾਰੀ ਔਰ ਉਹਨਾਂ ਦੀ
ਹਾਂਜੀ ਹਾਂਜੀ ਜੀ,
ਜੋ ਵੀ ਉਹਨਾਂ ਦਾ ਹੈਗਾ ਫਾਇਦੇ ਆ ਉਹ ਦੱਸਾਂਗੇ।
ਫਾਇਦੇ, ਹਾਂਜੀ, ਉਹ ਦੱਸੋਗੇ।
ਹਾਂਜੀ, ਮੀਨਸ ਪੇੜ ਦੇ ਲਾਗੇ ਨਹੀਂ ਲਗਾਵਾਂਗੇ ਕਿਉਂਕਿ ਫੇਰ ਤਾਂ।
ਹਾਂਜੀ ਜੀ ਜੀ ਜੀ। ਇਹ ਮੇਰੀ ਸੁਜੈਸ਼ਨ ਹੈ ਤੁਹਾਨੂੰ, ਕਿਉਂਕਿ ਬਜ਼ੁਰਗਾਂ
ਹਾਂਜੀ,
ਹਾਂਜੀ।
ਤੋਂ ਕੁਝ ਨਾ ਹੀ ਸਿੱਖੀਏ ਤਾਂ ਫੇਰ ਕਿੱਥੋਂ ਸਿੱਖਾਂਗੇ ਆਪਾਂ?
ਹਾਂਜੀ। ਹਾਂਜੀ।
ਇਹ ਸਿਲਵਰ,
ਇਹ ਸਿਲਵਰ ਤਾਂ ਚਲੋ
ਇਹ ਕਿਦਮ ਆਉਣ ਵਾਲੇ ਟਾਈਮ ਤੇ ਪਿੰਡ ਵਾਸਤੇ ਕਿਦਮ ਪੈਸੇ ਦਾ ਸਾਧਨ ਬਣ ਜਾਣਾ।
ਨਹੀਂ ਪਤਾ ਮੈਨੂੰ ਇਹਦੇ ਬਾਰੇ, ਨਹੀਂ ਪਤਾ ਮੈਨੂੰ ਕੀ ਚੀਜ਼ ਕਹਿੰਦੇ ਸਿਲਵਰ।
ਸਰ, ਇਹ ਸਿਲਵਰ ਵੈਸੇ ਐਜ਼ ਏ ਸਮਝ ਲਓ ਕਿ ਡੈਕੋਰੇਸ਼ਨ ਲਈ ਲੈ ਲਓ, ਬਟ ਆਉਣ ਵਾਲੇ ਟਾਈਮ ਦੇ ਵਿੱਚ ਇਹ
ਹਾਂਜੀ,
ਪਿੰਡ ਵਾਸਤੇ ਕਰੋੜ ਵਾਸਤੇ ਕਰੋੜ ਰੁਪਈਏ ਹੋ ਸਕਦੇ ਆ।
ਪਿੰਡ ਵਾਸਤੇ ਕਾਫੀ ਸੇਲ ਕਰਾਂਗੇ ਤਾਂ ਵਧੀਆ ਰਕਮ ਮਿਲੇਗੀ।
ਇਹਦਾ ਕੀ ਕਾਰਨ ਜੀ? ਅੱਛਾ, ਜਸਟ ਇੱਕ ਡੈਕੋਰੇਸ਼ਨ ਪੀਸ, ਡੈਕੋਰੇਸ਼ਨ ਦੇ ਲਈ ਹੈ ਇਹ।
ਹਾਂ, ਡੈਕੋਰੇਸ਼ਨ ਪੀਸ।
ਹਾਂਜੀ।
ਅੱਛਾ ਜੀ।
ਸਾਨੂੰ ਇਹ ਸੀ ਕਿ ਅਸੀਂ ਹਰ ਇੱਕ ਤਰ੍ਹਾਂ ਦਾ ਪੇੜ ਆਪਣੇ ਜੰਗਲ ਦੇ ਵਿੱਚ ਸ਼ਾਮਲ ਕਰੀਏ।
ਆ ਮਸੰਮੀ ਦਾ।
ਇਹ ਮਸੰਮੀ ਆ, ਇੱਕ ਸੀ ਲਾਲ
ਤੁਸੀਂ ਮੈਡੀਸਨ ਬੂਟੇ ਦੱਸੋ ਬਸ।
ਆ ਜਾਓ।
ਕਿਹੜਾ ਸੀ, ਔਰੇਂਜ ਵਾਲਾ ਮਾਲਟਾ ਕੀ ਸੀ,
ਚੰਦਨ, ਹਾਂਜੀ,
ਤੁਹਾਡੇ ਇੱਥੇ ਬਾਹਰ-ਬਾਹਰ ਇੱਕ ਨਰਸਰੀ ਆ, ਉੱਥੇ ਮਾਲਟਾ, ਨਿੰਬੂ,
ਸੌਰੀ।
ਹਾਂਜੀ।
ਹਾਂਜੀ
ਹੈਗਾ ਜੀ।
ਸੰਤਰਾ, ਉਹ ਸਾਰਾ ਮੈਂ ਉਹ ਦੇਖ ਕੇ ਆਇਆ ਤੇ ਬਣਾ ਵੀਡੀਓ ਬਣਾਈ ਉਹਨਾਂ ਦੀ ਛੋਟੀ।
ਸਰ, ਇਸ ਸਾਡੇ ਇਸ ਜੰਗਲ ਦੇ ਵਿੱਚ ਆਪਣੇ ਆਲੇ ਦੁਆਲੇ ਜਿੰਨੀਆਂ ਸਰਕਾਰੀਆਂ ਨਰਸਰੀਜ਼ ਆ ਨਾ, ਉਹਨਾਂ ਦੇ ਵਿੱਚੋਂ ਹਰ ਇੱਕ ਨਰਸਰੀ ਚੋਂ ਇੱਥੇ ਪਲਾਂਟ ਆਏ ਹੋਏ ਆ।
ਲਗਾ ਤਾ ਬੂਟਾ,
ਇਹ ਸਾਰੇ ਫਰੂਟ ਪਲਾਂਟਸ, ਉਹ ਅਰਜੁਨ ਹੈ, ਪੂਰੀ ਲਾਈਨ ਅਸੀਂ ਲਗਾਈ ਹੋਈ।
ਅੱਛਾ ਜੀ, ਅੱਛਾ। ਹਾਂਜੀ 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 ਹਾਂਜੀ। ਇੱਕ ਇੱਕ ਮਿੰਟ, ਅਰਜੁਨ ਦੀ ਪੂਰੀ ਲਾਈਨ ਲਗਾਈ ਹੋਈ ਹੈ?
ਹਾਂਜੀ, ਪੂਰਾ
ਆਹ
ਪੂਰੀ ਲੈਣ ਲਗਾਈ।
ਜੰਗਲ ਸਾਈਡ ਤੇ।
ਵਾਲੀ, ਆਹ ਵਾਲੀ ਹੈ ਨਾ?
ਹਾਂਜੀ, ਇਹ ਹਾਂਜੀ, ਇਹ ਅਰਜੁਨ ਆ ਜੀ।
ਆਹੀ ਹੈ ਨਾ ਅਰਜੁਨ? ਨਹੀਂ, ਅੱਛਾ ਆਹ ਵਾਲਾ, ਹਾਂਜੀ।
ਇਹ ਅਰਜਨ ਹੈ ਜੀ।
ਕਿਆ ਬਾਤ ਆ,
ਇਹ ਪੂਰੀ ਸਾਈਡ ਤੇ ਬਾਉਂਡਰੀ ਸਮਝ ਲਓ ਇੱਕ ਕੀਤੀ ਹੋਈ ਆ ਪੂਰੀ।
ਵਾਹ ਜੀ ਵਾਹ, ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ
ਅਰਜੁਨ ਦਾ ਜਿਹੜਾ ਅਰਜੁਨ ਦਾ ਜਿਹੜਾ ਬੂਟਾ ਆ, ਉਹਦੀ ਛਿੱਲ ਜਿਹੜੀ ਯੂਜ਼ ਕਰਦੇ ਆ, ਹਾਰਟ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ, ਬਹੁਤ ਜ਼ਿਆਦਾ।
ਹਾਂਜੀ, ਫਾਇਦੇਮੰਦ।
ਤੇ ਇਹਦੇ ਵੱਖਰੇ ਵੱਖਰੇ, ਕਿਉਂਕਿ ਮੈਨੂੰ ਕਿਸੇ ਨੇ ਅਰਜੁਨ ਦੀ ਚਾਹ ਪੀਣ ਨੂੰ ਕਿਹਾ ਸੀਗਾ, ਬੈਨੀਫੀਸ਼ੀਅਲ ਹੁੰਦੀ ਆ ਹਾਰਟ ਲਈ, ਪਰ ਜੇਕਰ ਤੁਸੀਂ ਤੁਹਾਨੂੰ ਗਰਮੀ ਕਰਦੀ ਆ, ਕਹਿੰਦੇ ਉਹ 'ਚ ਚੰਦਨ ਦਾ ਪਾਊਡਰ ਮਿਲਾ ਲਓ, ਸਫੇਦ ਚੰਦਨ ਦਾ, ਥੋੜੀ
ਹਾਂਜੀ, ਹਾਰਟ ਲਈ ਬਹੁਤ ਵਧੀਆ ਹੁੰਦੀ।
ਤੇ ਸਾਨੂੰ ਕਿਸ
ਤਸੀਰ ਠੰਡੀ ਹੋ ਜਾਂਦੀ ਆ।
ਹਾਂਜੀ ਹਾਂਜੀ, ਆਜੋ।
ਅਸੀਂ ਇਹਦੀ ਅਰਜੁਨ ਦੀ ਛਾਲ ਦਾ ਜਿਹੜਾ ਇੱਕ ਡਾਕਟਰ, ਆਯੁਰਵੈਦਿਕ ਡਾਕਟਰ, ਉਹਨਾਂ ਨੇ ਰਿਕਮੈਂਡ ਕੀਤਾ ਸੀ ਕਿ ਤੁਸੀਂ ਇਹਦੀ ਛਿੱਲ ਜਿਹੜੀ ਆ ਨਾ, ਉਹ ਤੁਸੀਂ ਪਾਣੀ ਦੇ ਵਿੱਚ ਭੇਂ ਦਿਓ ਤੇ ਸਵੇਰੇ ਉਹ ਖਾਲੀ ਪੇਟ ਤੁਸੀਂ ਉਹਨੂੰ ਪੀ ਸਕਦੇ ਆ।
ਹਾਂਜੀ, ਅੱਛਾ ਜੀ,
ਤੇ ਜੇ ਪਾਊਡਰ ਜਿਹੜਾ ਹੁੰਦਾ, ਵੈਸੇ ਤਾਂ ਪਾਊਡਰ ਪਾ ਸਕਦੇ ਆ, ਪਰ ਉਹ ਜ਼ਿਆਦਾ ਕੜਵਾ ਜਿਹਾ ਹੋ ਜਾਂਦਾ, ਨਹੀਂ ਪੀਤਾ ਜਾਂਦਾ।
ਠੀਕ ਹੈ ਜੀ।
ਤੇ ਉਹ ਕਹਿੰਦੇ ਸੀ ਤੁਸੀਂ
ਹਾਂਜੀ ਹਾਂਜੀ ਹਾਂਜੀ,
ਦਿਖਾ ਦਿੰਦੇ
ਟਾਕੋ ਇੱਧਰ ਜਾਵਾਂਗੇ, ਟਾਕੋ
ਤਕਰੀਬਨ ਇੱਕ ਛੋਟੀ ਚਾਕਲੇਟ ਜਿੰਨਾ ਪੀਸ ਉਹਦੀ ਛਿੱਲ ਦਾ
ਆਉਣ।
ਇੱਧਰੋਂ ਐਂ ਜਾਵਾਂਗੇ।
ਠੀਕ ਹੈ ਜੀ,
ਪਾਣੀ ਦੇ ਇੱਕ ਗਲਾਸ ਦੇ ਵਿੱਚ ਭੇਂ ਕੇ
ਉਹ ਆਪਣਾ ਉਹ
ਠੀਕ।
ਸਵੇਰੇ ਉਹਨੂੰ ਪੀ ਲਓ।
ਅੱਛਾ, ਆਹ ਦੱਸ ਰਹੀ ਲਗਾਠ ਆ ਜੀ।
ਹਾਂਜੀ।
ਹਾਂਜੀ, ਇਹ ਲਗਾ।
ਅੱਛਾ, ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਇਸ ਇਹਨਾਂ ਦੋ ਏਕੜ ਦੇ ਵਿੱਚ ਪੌਦੇ ਲੱਗੇ ਹੋਏ ਆ, ਇਹਨਾਂ ਦੀ ਦੇਖਭਾਲ ਕਰਨੀ ਤਾਂ ਬਹੁਤ ਔਖੀ ਆ ਜੀ, ਕਿੱਦਾਂ ਹੁੰਦੀ ਹੈ?
ਹਾਂਜੀ ਸਰ, ਕਾਫੀ ਸਾਥ ਦਿੰਦੇ ਸਰ।
ਆਰਮੀ ਚੋਂ ਰਿਟਾਇਰ ਆ ਨਾ, ਇਹਨਾਂ ਨੇ ਉਨੀ ਦੇਰ ਤੱਕ ਸਾਨੂੰ ਕੰਮ ਦੀ ਜ਼ਰੂਰਤ ਸੀਗੀ ਕਿ ਸਾਨੂੰ ਆਪਣੇ ਘਰ ਦਾ ਵੀ ਚਲਾਉਣਾ ਹੈਗਾ ਆ।
ਹਾਂ
ਨਹੀਂ ਬਿਲਕੁਲ,
ਹਾਂਜੀ
ਇਹਨਾਂ ਨੇ ਉਨੀ ਦੇਰ ਤੱਕ ਆਪਣੀ ਕੋਈ ਜੋਬ ਨਹੀਂ ਲਈ, ਮਤਲਬ ਜਿੰਨੀ ਦੇਰ ਤੱਕ ਇਹ ਬੂਟੇ ਵੱਡੇ ਨਹੀਂ ਹੋ ਗਏ। ਇਹਨਾਂ ਨੇ ਹੁਣ ਛੇ ਕੁ ਮਹੀਨਿਆਂ ਤੋਂ ਜੋਬ ਸ਼ੁਰੂ ਕੀਤੀ ਕਿ ਬੂਟੇ ਚੱਲ ਪਏ ਆ, ਵੱਡੇ ਹੋ ਗਏ ਆ, ਇੱਕ ਬੇਸ ਬਣ ਗਿਆ ਕਿ ਅਸੀਂ ਇੰਨੇ ਟਾਈਮ ਤੇ ਪਾਣੀ ਪਾਉਣਾ, ਇੰਨੇ ਤੇ ਸਫਾਈ ਕਰਨੀ ਆ, ਇੰਨੇ ਤੇ ਕਰਨਾ।
ਇਹ
ਲੇਕਿਨ ਜਦ ਤੱਕ ਇਹ ਕੰਮ ਚੱਲਦਾ ਰਿਹਾ, ਇਹ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੁੰਦੀ ਸੀ ਤੇ ਘਰ ਜਾ ਕੇ ਰਾਤ ਨੂੰ ਰੋਟੀ ਖਾਂਦੇ ਸੀ, ਤੇ ਜਾਂ ਮੈਂ ਇੱਥੇ ਭੇਜ ਦੇਣੀ ਆ, ਚਾਹ ਭੇਜਣੀ ਆ, ਤੇ ਫਿਰ ਨਹੀਂ ਤਾਂ ਘਰ ਵੀ ਨਹੀਂ ਜਾਂਦੇ ਸੀਗੇ।
ਬਹੁਤ ਦੇਖ ਲਓ ਜੀ, ਬਹੁਤ ਵੱਡੀ ਇੱਕ ਸੈਕਰੀਫਾਈਸ ਆ ਤੁਹਾਡਾ, ਕਹਿ ਸਕਦੇ ਆ, ਬਹੁਤ ਜ਼ਿਆਦਾ ਭਾਜੀ ਹੁਣਾਂ ਦਾ।
ਮੇਰੀ ਵਾਈਫ ਨੇ ਕਾਫੀ ਸਾਥ ਦਿੱਤਾ ਮੇਰੀ।
ਨਹੀਂ ਚਲੋ, ਉਹਨਾਂ ਦਾ ਸਾਥ ਦੇਖੋ, ਜੇ ਉਹਨਾਂ ਦਾ ਸਾਥ ਨਾ ਹੋਵੇ ਤਾਂ ਫਿਰ ਬੰਦਾ ਨਹੀਂ ਕੰਮ ਕਰ ਸਕਦਾ, ਇਹ 'ਚ ਕੋਈ ਸ਼ੱਕ ਹੀ ਨਹੀਂ, ਕਿਉਂਕਿ ਘਰ ਸੰਭਾਲਣਾ, ਪਿੱਛੇ ਤਾਂ ਦੇਖਣਾ ਨਾ ਕਿਸੇ ਨੇ, ਜੇ ਤੁਸੀਂ ਇੱਥੇ ਕੰਮ ਕਰਦੇ ਆ ਤਾਂ।
ਮੈਂ ਵੀ। ਹਾਂਜੀ ਹਾਂਜੀ ਹਾਂਜੀ,
ਚਲੋ ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਆ ਜਾਓ ਅੰਦਰ ਜੀ।
ਹਾਂਜੀ, ਇੱਧਰ ਆ ਜਾਓ ਜੀ। ਆਹ ਤਾਂ ਬੂਟੀ ਵੈਸੇ ਹੀ ਉੱਗੀ ਹੋਈ ਹੈ ਨਾ ਆਹ ਵਾਲੀ,
ਹਾਂਜੀ ਹਾਂਜੀ,
ਹਾਂਜੀ, ਇਹ ਵੈਸੇ ਹੀ ਹੈਗੀ ਆ
ਇਹ ਹੈ ਕਿ ਉਹਦਾ ਪਤਾ ਤੁਹਾਨੂੰ?
ਇਹ ਜੰਗਲ,
ਸਰ। ਵੈਸੇ ਹੈ ਇਹਦੇ ਵੀ ਬੈਨੀਫਿਟਸ ਹੈ ਸਹੀ ਇਹਦੇ ਵੀ।
ਹੁਣੇ ਹੁਣੇ ਹਾਂਜੀ ਜ਼ਰੂਰ।
ਹਾਂਜੀ,
ਮੈਨੂੰ ਬਜ਼ੁਰਗ ਇਹੀ ਦੱਸਦੇ ਹੁੰਦੇ, ਜੋ ਕੁਛ ਉੱਗਿਆ ਕੁਛ ਨਾ ਕੁਛ ਬੈਨੀਫਿਟ।
ਸਭ ਦੇ
ਹਾਂਜੀ
ਸਰ,
ਬੈਨੀਫਿਟ ਹੈਗੇ ਆ ਜੀ।
ਹਾਂਜੀ,
ਕੁਦਰਤ ਨੇ ਬਿਨ ਬੇਸ ਤਾਂ ਕੋਈ ਚੀਜ਼ ਭੇਜੀ ਨਹੀਂ ਆ, ਸਾਨੂੰ
ਭੇਜੀ ਨਹੀਂ, ਹਾਂਜੀ
ਇਹ ਆਈ
ਸਿਰਫ ਨੌਲੇਜ ਨਹੀਂ ਹੈਗੀ ਉਹਦੇ ਬਾਰੇ।
ਨੌਲੇਜ ਨਹੀਂ। ਹਾਂ ਹਾਂ,
ਇਹ ਹੈ ਤਾਂ ਸਾਰੇ ਬੈਨੀਫਿਟ
ਇਹ ਦੇਸੀ ਅੰਬ
ਛੋਟੂ ਮੇਰਾ ਬੈਗ
ਬਹੁਤ ਹੈਗੇ।
ਲਾਇਆ ਜੀ।
ਚੱਕ ਲਿਆਉਂਗੇ ਉਧਰੋਂ?
ਇਹ ਅਗਰ ਕਿਸੇ ਦੇ ਜੋੜਾਂ ਦੇ ਵਿੱਚ ਪੇਨ ਆ ਨਾ,
ਬੈਗ ਉੱਥੇ ਲੈ ਆਓ। ਹੈਂ, ਅੱਛਾ ਇੱਕ ਮਿੰਟ ਜੀ, ਹਾਂਜੀ ਸੌਰੀ, ਇਹ ਕਿਹਦੀ ਗੱਲ ਕਰ ਰਹੇ?
ਇਹ ਦੇਸੀ ਅੰਬ ਆ, ਦੇਸੀ ਅੰਬ।
ਇੱਕ ਮਿੰਟ ਦੱਸਿਓ।
ਜੋੜਾਂ ਦੇ ਵਿੱਚ ਪੇਨ ਹੋਵੇ ਤਾਂ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਸਾੜ ਕੇ ਉਹ ਤੇਲ ਦੀ ਮਾਲਿਸ਼ ਕਰੋ ਤੇ ਉਹ ਪੇਨ 'ਚ ਰਿਲੀਫ ਮਿਲਦੀ।
ਹਾਂਜੀ, ਕਿਹਨੂੰ ਕਿਹਨੂੰ ਦੀ?
ਇਹ ਵਾਲੀ ਬੂਟੀ ਜਿਹੜੀ ਆ, ਆ ਵੀ ਲਾਸਟ ਟਾਈਮ ਦੱਸੀ ਸੀ ਮੈਂ ਤੁਹਾਨੂੰ।
ਅੱਛਾ ਆਹ ਵਾਲਾ, ਅੱਛਾ ਆਹ ਵਾਲਾ, ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂਜੀ, ਮਤਲਬ
ਇਹ ਦੇਸੀ ਅੰਬ ਲੋ- ਕੋਈ ਲਾਉਂਦਾ ਨਹੀਂ ਤੇ ਅਸੀਂ ਦੇਸੀ ਅੰਬ ਹੀ ਲਾਇਆ ਆ।
ਸਰ ਜਿੰਨੇ ਰਵਾਇਤੀ ਪਲਾਂਟਸ, ਗੁੱਲੜ ਹੋਇਆ, ਪਿੱਪਲ ਹੋਇਆ, ਆਪਣੇ ਪਿਲਕਣ ਹੋਈ, ਤਕਰੀਬਨ ਤਕਰੀਬਨ ਸਾਰੇ ਸਾਡੇ ਜੰਗਲ ਦੇ ਵਿੱਚ ਐਡ ਹੈਗੇ ਆ।
ਮੈਂ ਹੈਰਾਨ ਆ ਇੰਨੀਆਂ। ਹਾਂਜੀ ਹਾਂਜੀ,
ਇਹਨੂੰ ਢੱਕ ਕਹਿੰਦੇ ਜੀ।
ਜੇ ਕਿਸੇ ਨੂੰ, ਇੱਕ ਮਿੰਟ ਸਰ, ਇੱਕ ਮਿੰਟ ਜੀ, ਜੇਕਰ ਕਿਸੇ ਨੂੰ ਕੋਈ ਮੰਨ ਲਓ ਜ਼ਰੂਰਤ ਆ,
ਹਾਂਜੀ
ਕੋਈ ਦਵਾਈ ਖਾਣੀ ਉਹਨੇ, ਉਹ ਇੱਥੋਂ ਆ ਕੇ ਲੈ ਕੇ ਜਾ ਸਕਦਾ?
ਹਾਂਜੀ ਸਰ, ਲਿਜਾ
ਲੈ ਜਾ ਸਕਦਾ।
ਉਹਦੇ
ਸਕਦੇ ਆ, ਕਿਉਂਕਿ ਇਹ ਸਾਰਿਆਂ ਦੇ ਫਾਇਦੇ ਲਈ ਆ।
ਠੀਕ ਆ। ਤੇ ਉਹਦੇ ਲਈ ਉਹਦੇ ਲਈ ਇਹ ਮਤਲਬ ਕਿ ਕਿਹਨੂੰ ਕੰਟੈਕਟ ਕਰਨਾ ਪਏਗਾ ਆ ਕੇ?
ਹਾਂਜੀ, ਭੁਪਿੰਦਰ ਸਿੰਘ ਜੀ ਨੂੰ।
ਕੰਟੈਕਟ ਪਰਸਨ ਤੁਸੀਂ ਭੁਪਿੰਦਰ ਸਿੰਘ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਉੱਦਾਂ ਸਾਰਿਆਂ ਨੂੰ ਦੱਸਦਾ, ਇੱਕ ਗੱਲ ਦੱਸਣਾ ਚਾਹੁੰਦਾ ਆ, ਮਤਲਬ ਕਿ ਇਨਸਟਰਕਟ ਕਰਨਾ ਚਾਹੁੰਦਾ ਜਾਂ ਕਹਿ ਸਕਦੇ ਆ ਵੀ ਅਲਰਟ ਕਰਨਾ ਚਾਹੁੰਦਾ ਵੀ ਇੱਥੇ ਖੁਦ ਆ ਕੇ ਕੋਈ ਪੌਦਾ ਤੇ ਜਿੱਦਾਂ ਕੁਝ ਵੀ ਤੋੜ ਕੇ ਨਾ ਲੈ ਕੇ ਜਾਇਓ।
ਹਾਂਜੀ
ਭੁਪਿੰਦਰ ਸਿੰਘ ਜੀ ਹੁਣਾਂ ਕੋਲੋਂ ਨਾਲ ਗੱਲ ਕਰੋ, ਬਿਲਕੁਲ ਤੁਹਾਨੂੰ ਉਹ ਤੁਹਾਡੀ ਪੂਰੀ ਪੂਰੀ ਹੈਲਪ ਕਰਨਗੇ ਤੇ ਉਹਨਾਂ ਨਾਲ ਹੀ ਆ ਕੰਟੈਕਟ ਕਰਨਾ। ਆਪਣਾ ਤੁਸੀਂ ਕੰਟੈਕਟ ਨੰਬਰ ਦੇ ਦਿਓ ਜੀ।
Nine nine one five six one four six nine zero.
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।
ਸਰ, ਇਹ ਅਸੀਂ ਉੱਦਾਂ ਵੀ ਨਾ ਆਲੇ ਦੁਆਲੇ ਬਾੜ ਕੀਤੀ ਹੋਈ ਆ ਕਿ ਅਵਾਰਾ ਪਸ਼ੂ ਬਹੁਤ ਘੁੰਮਦੇ ਸੀਗੇ, ਸੂਰ ਜੰਗਲੀ ਬਹੁਤ ਸੀ, ਤੇ ਸਾਨੂੰ ਇਹ ਸੀ ਕਿ ਬੂਟੇ ਖਰਾਬ ਹੋਣੇ, ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕੀਤਾ।
ਨਹੀਂ, ਉਹ ਤਾਂ ਜ਼ਰੂਰੀ ਹੈ ਜੀ, ਬਹੁਤ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਕੀਤਾ ਜੀ ਇਹ ਤੁਸੀਂ।
ਹਾਂਜੀ
ਇਹ ਹੈ ਜੀ ਗੁੱਲਰ ਦਾ ਪਲਾਂਟ।
ਤੇ ਅੱਛਾ, ਇਹ ਗੁੱਲਰ, ਮੈਨੂੰ ਇਹ ਗੁੱਲਰ ਦਾ ਵੀ ਬਹੁਤ ਵਧੀਆ ਬਾਬਾ ਜੀ ਨੇ ਇੱਕ ਗੱਲ ਦੱਸੀ।
ਹਾਂਜੀ
ਤੁਸੀਂ, ਮੈਂ ਐਕਚੁਅਲੀ ਰੈਫਰੈਂਸ ਬਾਬਾ ਜੀ ਇਸ ਕਰਕੇ ਦੇ ਰਿਹਾ ਹਾਂ ਕਿਉਂਕਿ ਉਹਨਾਂ ਤੋਂ ਬਹੁਤ ਕੁਝ ਜਾਣਿਆ ਮੈਂ
ਹਾਂਜੀ
ਹਾਂਜੀ ਹਾਂਜੀ ਮੈਂ ਉਹਨਾਂ ਦੀਆਂ ਵੀਡੀਓ ਦੇਖੀਆਂ ਹੋਈਆਂ ਤੇ ਬਹੁਤ ਹੀ ਵਧੀਆ ਨੌਲੇਜ ਆ ਉਹਨਾਂ ਨੂੰ, ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਇੰਨੀ ਨੌਲੇਜ ਆ ਉਹਨਾਂ ਨੂੰ।
ਤੇ ਤੁਹਾਡੇ ਕੋਲ ਵੀ ਬਹੁਤ ਕੁਝ ਜਾਣਾਗਾ ਮੈਂ। ਹਾਂਜੀ ਹਾਂ, ਬਹੁਤ ਹੀ ਮਤਲਬ ਬਿਲਕੁਲ ਜੀ ਬਿਲਕੁਲ। ਆਹ ਗੁੱਲਰ ਬਾਰੇ ਮੈਨੂੰ ਜੋ ਜੋ ਗੱਲਾਂ ਦੱਸੀਆਂ, ਇੱਕ ਪੂਰੀ ਵੀਡੀਓ ਬਣਾਈ ਆ। ਇੱਕ ਬਜ਼ੁਰਗ ਸਾਧੂ ਸੀ, ਉਹ ਇਹੀ ਗੁੱਲਰ ਦਾ ਪਾਊਡਰ ਬਣਾ ਕੇ ਉਹਦੀ ਚਾਹ ਪੀਂਦੇ ਹੁੰਦੇ ਸੀ। ਉਹਦੀ ਇੱਕ ਸੌ ਪੰਜ ਸਾਲ ਉਮਰ ਸੀ।
ਹਾਂਜੀ।
ਹਰਿਦੁਆਰ ਰਿਸ਼ੀਕੇਸ਼ ਦੇ ਕੋਲ, ਉੱਥੇ ਦੇਹਰਾਦੂਨ ਦੇ ਕੋਲ ਜੰਗਲਾਂ 'ਚ ਰਹਿੰਦੇ ਹੁੰਦੇ ਸੀ ਉਹ।
ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਸੋਹਣਾ ਜੀ।
ਕੁਦਰਤ ਨੇ ਸਾਨੂੰ ਕੁਝ ਵੀ ਵੇਸਟ ਨਹੀਂ ਦਿੱਤਾ,
ਨਹੀਂ ਦਿੱਤਾ, ਹਾਂਜੀ
ਆਹ ਟੱਕਾ ਜੀ,
ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਬੈਨੀਫਿਟ ਹੈ।
ਜੀ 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 ਹਾਂਜੀ ਸਰ, ਹਾਂਜੀ।
ਆਹ ਟੱਕਾ ਜੀ।
ਇਹ ਟੱਕ ਹੈ ਜੀ।
ਅੱਛਾ, ਇਹ ਉਹ ਆ,
ਹਾਂਜੀ,
ਹਾਂਜੀ, ਸਭ ਤੋਂ ਪਹਿਲਾਂ ਮੁੰਡੇ ਦਾ ਜਨਮ ਦਿਨ ਹੋਇਆ, ਉਧਰ ਆ ਟੱਕ ਬੂਟਾ।
ਅੱਛਾ ਜੀ।
ਹਾਂਜੀ।
ਅੱਛਾ, ਇਹਦੇ ਇੱਕ ਵਾਰੀ ਦੁਬਾਰਾ ਮੈਨੂੰ ਇਹਦੇ ਬੈਨੀਫਿਟ ਦੱਸ ਦਿਓ ਕੀ ਆ ਢੱਕ ਜਿਹੜਾ ਇਹ ਤੁਸੀਂ ਕਹਿੰਦੇ।
ਟੱਕ ਕਿੱਦਾਂ ਸੀ ਕਿ ਨਾ ਮੰਦਰ ਵਿੱਚ ਜਾਂ ਕਿਸੇ ਆਪਣੇ ਯੂਪੀ ਬਿਹਾਰ ਸਾਈਡ ਤੇ ਕਿ ਕੌਲੀ ਬਣਾਈ ਜਾਂਦੀ ਆ,
ਪੱਤਣ ਬਣ ਸਕਦੇ ਆ।
ਅੱਛਾ,
ਪਲੇਟਾਂ ਬਣਾਈ ਜਾਂਦੀਆਂ, ਕਿੱਦਾਂ ਮੰਦਰਾਂ 'ਚ ਪਲੇਟ ਥੱਲੇ ਲਾ ਕੇ ਰੋਟੀ ਖਾਂਦੇ ਆ, ਚੌਲ ਖਾਂਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪੁਰਾਣੇ ਟਾਈਮ 'ਤੇ ਇਹਦਾ ਇਸਤੇਮਾਲ ਕਰਦੇ ਸੀ ਜ਼ਿਆਦਾ।
ਇਹਦਾ
ਹੁਣ ਵੀ ਹੋ ਸਕਦੀ ਸਰ, ਜਿੱਦਾਂ ਡਿਸਪੋਜ਼ੇਬਲ ਆ, ਉਹਨੂੰ
ਦਾਤਣ ਵੀ ਕਰ ਸਕਦੇ ਇਹਦੇ।
ਕਿੱਦਾਂ
ਹੂੰ
ਅਸੀਂ ਨਾ ਯੂਜ਼ ਕਰੀਏ ਤਾਂ ਇਹਦੇ ਡੂਨੇ ਕੌਲੀਆਂ ਪਲੇਟਾਂ ਬਣਾ ਕੇ ਇਹਨੂੰ ਯੂਜ਼ ਕਰ ਸਕਦੇ ਹਾਂ,
ਹੂੰ
ਮਾਰਕੀਟ ਵਿੱਚ ਆਪ ਵੇਚ ਸਕਦੇ ਆ।
এনवायरमेंਟ ਲਈ ਵੀ ਬਹੁਤ ਵਧੀਆ ਆ।
ਇਹ ਤਾਂ ਚਲੋ ਇਹਦਾ ਇੱਕ ਦੂਸਰਾ ਡੋਨੇ ਦੇ ਰੂਪ ਦੇ ਵਿੱਚ ਯੂਜ਼ ਹੋ ਗਿਆ, ਵੈਸੇ
ਹਾਂਜੀ
ਹਾਂਜੀ।
ਮੈਡੀਸਿਨਲ ਵੈਲਿਊ ਵੀ ਹੋਏਗੀ ਕੋਈ ਨਾ ਕੋਈ।
ਮੈਡੀਸਨਲ ਵੈਲਿਊ ਇਹਦੀ ਇਹ ਆ ਸਰ ਕਿ ਜਿੱਦਾਂ ਹੁਣ ਤੁਹਾਡੇ ਦੰਦਾਂ ਦੇ ਵਿੱਚ ਪੇਨ ਆ ਜਾਂ ਬਲੱਡ ਨਿਕਲਦਾ, ਇਹਦੀ ਤੁਸੀਂ ਦਾਤਣ ਕਰੋ, ਤੁਹਾਨੂੰ ਪੇਨ 'ਚ ਰਿਲੀਫ ਮਿਲੇਗੀ ਤੇ ਬਲੱਡ ਨਿਕਲਣਾ ਵੀ ਬੰਦ ਹੋਏਗਾ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਠੀਕ। ਨਹੀਂ ਚਲੋ ਬਹੁਤ ਸੋਹਣਾ ਜੀ,
ਹਾਂਜੀ
ਅੱਜ ਅੱਜ ਚੰਦਨ ਦਾ ਬੂਟਾ ਦਿਖਾਉਂਦੇ ਆਪਾਂ।
ਬਹੁਤ ਸੋਹਣਾ। ਇੱਕ ਮੈਂ ਬੂਟਾ ਦੇਖਿਆ, ਮੈਂ ਪੁੱਛਣਾ ਆਹ ਕੀ ਚੀਜ਼ ਆ ਜੀ? ਆਹ ਵਾਲੇ ਆਹ ਆਹ ਫਲੀਆਂ ਲੱਗੀਆਂ ਜਿਹੜੀਆਂ, ਆਹ ਦੇਖੋ।
ਸਰ, ਇਹ ਤਾਂ
ਟਕੁਮਾ।
ਕੋਮਾ ਨਹੀਂ ਹੈਗਾ ਸਰ। ਨਹੀਂ ਨਹੀਂ ਜੀ, ਕੋਮਾ ਨਹੀਂ ਇਹ, I think ਸੁੱਕ ਗਈ ਆ। ਇਹ ਆਸਟ੍ਰੇਲੀਅਨ ਕਿੱਕਰ ਆ ਜੀ, ਆਸਟ੍ਰੇਲੀਅਨ ਕਿੱਕਰ।
ਹਾਂਜੀ, ਆਸਟ੍ਰੇਲੀਅਨ ਕਿੱਕਰ, ਇਹਦਾ ਕੀ ਆ ਜੀ ਕੁਛ?
ਹਾਂਜੀ, ਇਹ ਵੈਸੇ ਹੀ ਸਰ ਸਾਨੂੰ ਉਹਨਾਂ ਨੇ ਨਰਸਰੀ ਵਾਲਿਆਂ ਨੇ ਦੇਤੀ ਸੀ। ਵੈਸੇ ਬਾਹਰਲੇ ਪਲਾਂਟਸ ਦਾ ਸਾਡੇ ਇੱਧਰ ਕੋਈ ਫਾਇਦਾ ਤਾਂ ਹੈ ਨਹੀਂ, ਹੋ ਵੀ ਸਾਡੀ ਨੌਲੇਜ 'ਚ ਨਹੀਂ ਜੀ, ਅਗਰ ਹੋਏਗਾ ਵੀ।
ਹੂੰ, ਅੱਛਾ ਜੀ,
ਵੈਸੇ ਉਹਨਾਂ ਨੇ ਦਿੱਤੇ ਸੀ ਕਿ ਇਹ ਲਗਾਓ।
ਠੀਕ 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 ਠੀਕ।
ਅਸੀਂ ਕੋਸ਼ਿਸ਼ ਇਹੀ ਕੀਤੀ ਸੀ ਕਿ ਆਪਣੇ ਰਵਾਇਤੀ ਪਲਾਂਟ ਹੀ ਲਗਾਈਏ ਇਸ ਜੰਗਲ, ਜੋ ਪੰਜਾਬ ਦਾ
ਹੂੰ ਹੂੰ ਨਹੀਂ ਬਹੁਤ ਸੋਹਣਾ ਜੀ, ਬਹੁਤ ਸੋਹਣੀ।
ਨੇਟਿਵ ਕਹਿ ਸਕਦੇ ਜਾਂ ਜੋ ਇੱਥੇ ਦੇ ਲੋਕਾਂ ਨੂੰ ਬੈਨੀਫਿਟ ਦੇਣਗੇ।
ਹਾਂਜੀ, ਮੇਨ ਟਾਹਲੀਆਂ ਹੋਈਆਂ, ਬੋਹੜ, ਪਿੱਪਲ, ਹਾਂਜੀ, ਗੁੱਲਰ।
ਹਾਂਜੀ ਹਾਂਜੀ। ਅੱਛਾ, ਤੁਸੀਂ ਟਾਹਲੀ, ਬੋਹੜ, ਪਿੱਪਲ ਕੁਛ ਇੱਥੇ ਅੰਦਰ ਉਹ ਵੀ ਲਗਾਏ ਹੋਏ ਆ?
ਹਾਂਜੀ ਹਾਂਜੀ
ਹਾਂਜੀ, ਉਹ ਵੀ ਲਾਇਆ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਲਗਾਏ, ਉਧਰਲੀ ਸਾਈਡ ਤੇ ਹੈਗੇ ਆ, ਸਾਰਾ ਦਿਖਾਉਂਦੇ ਤੁਹਾਨੂੰ, ਕੋਸ਼ਿਸ਼ ਕਰਾਂਗੇ।
ਹੂੰ,
ਅੱਗੇ ਹੋ ਜਾਓ, ਨਿਕਲੋ
ਆ ਦੇਖਿਓ ਥੋੜਾ ਜਿਹਾ ਇੱਧਰ ਦੀ ਆਓ, ਇੱਧਰ ਦੀ ਥੋੜਾ ਜਿਹਾ ਇਹ ਸਾਈਡ ਦੀ ਆਓ।
ਆ ਜਾਓ, ਆ ਜਾਓ, ਆ ਜਾਓ। ਕੋਈ ਨਾ।
ਚੰਦਨ ਕਿੱਥੇ ਗਿਆ ਭਾਜੀ?
ਆਹ ਚੰਦਨ ਨਹੀਂ,
ਹਾਂਜੀ, ਇਹ ਚੰਦਨ ਆ,
ਇਹ ਵਾਈਟ ਆ, ਹੈ ਨਾ?
ਵਾਈਟ ਚੰਦਨ।
ਇਹ ਵਾਈਟ ਚੰਦਨ ਆ।
ਅੱਛਾ, ਇਹ ਵਾਈਟ ਤਾਂ ਮੈਂ ਦੇਖਿਆ ਸੀ
ਹਾਂਜੀ,
ਹਾਂਜੀ ਹਾਂਜੀ।
ਉੱਥੇ, ਤੇ ਮੈਂ ਦੂਜਾ ਦੇਖਣਾ ਚਾਹੁੰਦਾ ਆ। ਦੂਜਾ ਚੰਦਨ ਵੀ ਹੈਗਾ ਆ?
ਰੈੱਡ ਚੰਦਨ ਉੱਧਰ ਲਗਾਇਆ ਸੀ।
ਦੂਜਾ ਉੱਧਰ ਹੈਗਾ
ਅੱਛਾ, ਕੋਈ ਨਹੀਂ, ਉਹ ਵੀ ਦੇਖ ਲਾਂਗੇ।
ਹਾਂਜੀ, ਇਹ ਵਾਈਟ ਚੰਦਨ ਆ।
ਤੇ ਮੈਨੂੰ ਪੰਜ ਸੱਤ ਵਾਰੀ ਆਉਣਾ ਹੀ ਪੈਣਾ ਹੁਣ, ਕਿਉਂਕਿ ਮੈਂ ਇਹ ਬੂਟੇ ਨਹੀਂ ਕਵਰ ਕਰ ਸਕਦਾ।
ਹਾਂਜੀ ਸਰ।
ਅੱਜ ਮੈਨੂੰ ਇੱਥੇ ਸ਼ਾਮ ਪੈ ਗਈ ਆ। ਪੰਜ ਸੱਤ ਵਾਰੀ ਆਵਾਂਗੇ, ਜਾਣਾਂਗੇ ਚੰਗੀ ਤਰ੍ਹਾਂ ਬੂਟਿਆਂ ਨੂੰ।
ਇਹ
ਕਤੂਰਾ, ਕਤੂਰਾ,
ਹਾਂਜੀ,
ਕਸਤੂਰਾ।
ਕਸ- ਕਸਤੂਰੇ ਦਾ ਬੂਟਾ ਜੀ ਇਹ।
ਇਹ ਕੀ ਹੁੰਦਾ ਜੀ?
ਇਹ ਸਰ ਇਹਦੀ ਜਿਹੜੀ ਲੱਕੜੀ ਆ ਨਾ, ਫਰਨੀਚਰ 'ਚ ਜ਼ਿਆਦਾ ਕੰਮ ਆਉਂਦੀ ਆ।
ਹਾਂਜੀ, ਅੱਛਾ ਜੀ,
ਇਹ ਸ਼ਾਇਦ ਅਮਰੀਕਨ ਪਲਾਂਟ ਆ।
ਕਸਤੂਰਾ,
ਹਾਂਜੀ, ਕਤਸੂਰਾ, ਕਤਸੂਰਾ ਕਹਿ ਰਹੇ ਆ।
ਕਤਸੂਰਾ।
ਹਾਂ, ਕਤਸੂਰਾ। ਇਹ ਇਹਦੀ ਲੱਕੜੀ ਜ਼ਿਆਦਾ ਫਰਨੀਚਰ 'ਚ ਕੰਮ ਆਉਂਦੀ ਆ।
ਅੱਛਾ ਜੀ।
ਹਾਂ,
ਸਾਰੇ ਬੂਟੇ ਕਿੱਥੋਂ ਲਿਆਂਦੇ ਗਏ ਆ? ਇਹ ਇੱਕੋ ਹੀ ਸੋਰਸ ਆ ਕਿ ਵੱਖਰੇ ਵੱਖਰੇ ਸੋਰਸਸ ਆ?
ਇਹ ਸਰ ਨਹੀਂ, ਵੱਖਰੇ ਵੱਖਰੇ, ਇਹ ਸਾਡੀ
ਸਰ, ਵੱਖਰੇ ਵੱਖਰੇ ਆ।
ਡਾਕਟਰ ਅਮਨਦੀਪ ਨੇ, ਸਰ ਉਹਨਾਂ ਨੇ
ਪਹਿਲਾਂ ਤਾਂ ਅਸੀਂ ਸਰ ਨਰਸਰੀਆਂ ਤੋਂ ਪਤਾ ਕੀਤਾ,
ਨਰਸਰੀ 'ਚੋਂ ਆਏ ਆ।
ਸਾਨੂੰ ਨਰਸਰੀਆਂ ਤੋਂ ਲਿਆਂਦੇ ਸੀ।
ਹਾਂਜੀ, ਅੱਛਾ ਜੀ,
ਅਸੀਂ ਢੋਲ ਬਾਹੇ ਤੋਂ ਲਿਆਂਦੇ, ਜਨੌੜੀ ਤੋਂ ਲਿਆਂਦੇ,
ਹਾਂ,
ਅੱਛਾ ਜੀ।
ਸਤਿਆਰ ਨਰਸਰੀ ਤੋਂ ਲਿਆਂਦੇ, ਸਤਿਆਰ ਨਰਸਰੀ ਲਿਆਂਦੇ,
ਸਤਿਆਲ ਨਰਸਰੀ ਤੋਂ ਲਿਆਂਦੇ।
ਤਲਵਾੜਾ ਸਾਈਡ ਉੱਥੋਂ ਵੀ ਲਿਆਂਦੇ।
ਹਾਂਜੀ
ਮਤਲਬ ਸਾਰੇ ਨਰਸਰੀਆਂ ਤੋਂ ਅਸੀਂ ਚ- ਚੁਣ ਚੁਣ ਕੇ ਬੂਟੇ ਲਿਆਂਦੇ ਆ।
ਇਹਦਾ ਮਤਲਬ ਕਿ ਵੀ ਤੁਹਾਡੀ ਇਹ ਨਹੀਂ ਕਿ ਇਹਨੂੰ ਮੇਨਟੇਨ ਕਰਨ ਦੀ ਵੀ ਐਫਰਟ ਰਹੀ ਆ, ਲਾਉਣ ਦੀ ਵੀ ਐਫਰਟ ਰਹੀ ਆ, ਲਿਆਉਣ ਦੀ ਵੀ ਐਫਰਟ ਤੁਹਾਡੀ ਆ।
ਹਾਂਜੀ
ਹਾਂਜੀ ਸਰ,
ਲਿਆਉਣ ਦੇ ਵੀ ਲਿਆਉਣ ਦੇ
ਸਰ,
ਉਹ ਬਹੁਤ ਸੀ,
ਕਰ ਕਰ
ਬਹੁਤ ਜ਼ਿਆਦਾ ਸੀ ਉਹ ਤਾਂ।
ਉਹ ਬਹੁਤ ਜ਼ਿਆਦਾ ਸੀ
ਕੋਰਾ ਪਿਆ ਸੀਗਾ ਤੇ ਅਸੀਂ ਇਹਨੂੰ ਢੱਕਿਆ ਵੀ ਪ੍ਰੋਪਰ।
ਹਾਂ
ਤੇ ਸਟੱਡੀ ਕਿੱਥੋਂ ਕੀਤਾ ਹੈ ਕਿ ਕਿਹੜਾ ਬੂਟਾ ਲੈਣਾ ਹੈ?
ਸਰ। ਇਹ ਸਾਡੀ ਆਪਣੀ ਪਲੈਨਿੰਗ ਸੀ ਕਿ ਬੂਟੇ ਲਗਾਉਣੇ ਤੇ ਕਿਹੜੇ ਲਗਾਈਏ।
ਹਾਂ,
ਫਿਰ ਅਸੀਂ ਸੋਚਿਆ ਆ ਕਿ ਸਭ ਤੋਂ ਪਹਿਲਾਂ ਤਾਂ ਪ੍ਰੈਫਰੈਂਸ ਜਿਹੜੀ ਦੇਣੀ ਅਸੀਂ ਆਪਣੇ ਪੁਰਾਣੇ ਬੂਟਿਆਂ ਨੂੰ ਦੇਣੀ ਆ, ਜਿਹੜੇ ਸਾਡੇ ਪੰਜਾਬ 'ਚ ਅਲੋਪ ਹੋ ਚੁੱਕੇ ਆ।
ਜਿਹੜੇ ਰਵਾਇਤੀ ਪਲਾਂਟਸ ਆ ਪੰਜਾਬ ਦੇ, ਜਿਹੜੇ ਅਲੋਪ
ਠੀਕ ਆ, ਨਹੀਂ
ਹਾਂਜੀ,
ਹੋ ਚੁੱਕੇ ਆ।
ਉਹ ਤਾਂ ਤੁਸੀਂ ਦੱਸਿਆ। ਹਾਂਜੀ,
ਉਹ ਅਸੀਂ ਲਗਾਏ ਤੇ ਫਿਰ ਅਸੀਂ ਨਰਸਰੀਆਂ, ਅਸੀਂ ਕੋਈ ਭਾਜੀ ਨਰਸਰੀ ਨਹੀਂ ਛੱਡੀ।
ਫਿਰ
ਅਸੀਂ ਹੁਸ਼ਿਆਰਪੁਰ ਤੋਂ ਊਨਾ ਰੋਡ, ਤਲਵਾੜੇ ਤੱਕ, ਮੁਕੇਰੀਆਂ ਤੱਕ, ਜਲੰਧਰ ਤੱਕ,
ਅਸੀਂ ਤਲਵਾੜੇ ਨਰਸਰੀ 'ਚ ਵੀ ਜਾ ਕੇ ਆਏ, ਸਰਕਾਰੀ ਨਰਸਰੀ ਤਲਵਾੜੇ ਜਾ ਕੇ ਆਏ ਆ।
ਮਤਲਬ ਜਿੱਥੇ
ਟਾਂਡਾ, ਅਸੀਂ
ਇਹ ਚੰਦਨ ਉੱਥੋਂ ਲਿਆਂਦਾ,
ਤੱਕ
ਸਾਰੀਆਂ ਨਰਸਰੀਆਂ ਦੇਖੀਆਂ।
ਵਾਹ ਜੀ ਵਾਹ।
ਜਿੱਥੇ ਤੱਕ ਕੋਸ਼ਿਸ਼ ਸੀ ਸਾਨੂੰ, ਅਸੀਂ ਹਰ ਇੱਕ ਪਲਾਂਟ ਐਡ ਔਨ ਕਰੀਏ ਆਪਣੇ ਜੰਗਲ ਦੇ ਵਿੱਚ, ਚਾਹੇ ਉਹ ਦਵਾਈ ਦੇ ਰੂਪ 'ਚ ਵਰਤਿਆ ਜਾਵੇ, ਡੈਕੋਰੇਸ਼ਨ ਦੇ ਰੂਪ 'ਚ ਹੋਵੇ, ਕਿਸੇ ਵੀ ਤਰ੍ਹਾਂ ਹੋਵੇ, ਹਰ ਇੱਕ ਪਲਾਂਟ ਅਸੀਂ ਆਪਣੇ ਜੰਗਲ 'ਚ ਐਡ ਕਰੀਏ।
ਹੂੰ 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 ਹੂੰ।
ਸਾਗਬਾਨ ਵੀ ਅਸੀਂ
ਨਹੀਂ ਨਹੀਂ, ਬਹੁਤ
ਅਤੇ ਇਹ ਸਾਡੀ ਪੂਰੀ ਇੱਕ ਸਾਲ ਦੀ ਮਿਹਨਤ ਆ ਜੀ।
ਲਿਆਂਦਾ।
ਨਹੀਂ ਜੀ, ਬਹੁਤ ਬਹੁਤ ਮਤਲਬ I really appreciate ਜੀ ਤੁਹਾਡੀ ਜਿਹੜੀ ਐਫਰਟਸ ਆ ਨਾ, ਉਹ ਇੰਨੀ ਕਮੈਂਡੇਬਲ ਐਫਰਟਸ ਆ ਜਿਹਨੂੰ ਕਹਿੰਦੇ ਆ। ਮੈਂ ਇੰਨਾ ਹੈਰਾਨ ਹੋਇਆ ਨਾ ਦੇਖ ਕੇ। ਮੈਂ ਤਾਂ ਸਾਰੇ ਵਿਊਅਰਸ ਨੂੰ ਕਹਿੰਦਾ ਇੱਥੇ ਫਾਇਦਾ ਲੈ ਲਓ ਆ ਕੇ ਇਹਨਾਂ ਦੀ ਨੌਲੇਜ ਦਾ, ਕਿਉਂਕਿ ਇੰਨੇ ਸੋਰਸਸ ਤੋਂ ਨੌਲੇਜ ਇਕੱਠੀ ਕਰਨੀ, ਪੌਦੇ ਇਕੱਠੇ ਕਰਨੇ ਸੌਖਾ ਕੰਮ ਨਹੀਂ ਹੁੰਦਾ। ਨਹੀਂ ਚਲੋ, ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਆਪਾਂ ਕੁਛ ਕੁ ਬੂਟੇ ਦੇਖੇ ਆ ਦੋ ਕਿੱਲੇ ਦੇ ਵਿੱਚ, ਜਿਹੜੇ ਦੋ ਦੋ ਕਿੱਲੇ ਆ ਜੀ ਪੂਰਾ ਕਿ ਜ਼ਿਆਦਾ ਆ?
ਨਹੀਂ, ਘੱਟ
ਹਾਂਜੀ, ਪੌਣੇ ਕੁ
ਚਲੋ
ਪੌਣੇ ਕੁ ਦੋ ਕਿੱਲੇ।
ਦੋ ਦੋ ਕਿੱਲੇ। ਹਾਂਜੀ।
ਪੌਣੇ ਦੋ ਦੋ ਕਿੱਲੇ ਜਗ੍ਹਾ ਹੈ ਇਹ ਜਿੱਥੇ ਜੰਗਲ ਬਣਾ ਰਹੇ ਆ। ਮੈਡੀਸਿਨਲ ਵੈਲਿਊਜ਼ ਵਾਲੇ ਬਹੁਤ ਸਾਰੇ ਪਲਾਂਟਸ, ਕੁਝ ਸਜਾਵਟ ਵਾਲੇ, ਡੈਕੋਰੇਸ਼ਨ ਵਾਲੇ ਪਲਾਂਟਸ ਵੀ ਲਗਾਏ ਜਾ ਰਹੇ ਆ। ਤੇ ਇਹ ਬਿਲਕੁਲ ਮਤਲਬ ਕਹਿ ਸਕਦੇ ਆ ਇੱਕ ਪਹਿਲ ਕੀਤੀ ਕੁਛ ਕੁ ਜਾਣਿਆਂ ਨਹੀਂ। ਠੀਕ ਆ ਜੀ, ਤੁਸੀਂ ਦੇਖ ਰਹੇ ਹੋ ਜਿਨ੍ਹਾਂ ਨੇ ਪਹਿਲ ਕੀਤੀ ਆ ਉਹ ਮੇਰੇ ਨਾਲ ਆ ਇੱਥੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕਰ ਰਹੇ ਸੀ। ਪਿੰਡ ਵਾਸੀਆਂ ਦਾ ਵੀ, ਐਨ ਆਰ ਆਈ ਦਾ ਵੀ ਬਹੁਤ ਸਹਿਯੋਗ ਰਿਹਾ ਇਹਦੇ ਵਿੱਚ।
ਜਦੋਂ ਤੁਸੀਂ ਕੁਦਰਤ ਨੂੰ ਪਿਆਰ ਕਰਨ ਲੱਗ ਪੈਂਦੇ ਆ ਨਾ ਸਰ, ਫਿਰ ਆਟੋਮੈਟਿਕਲੀ ਤੁਹਾਡਾ ਰੁਝਾਨ ਇੱਧਰ ਨੂੰ ਜਾਏਗਾ ਹੀ।
ਹਾਂਜੀ ਜੀ, ਹੋ ਜਾਂਦਾ। ਹਾਂਜੀ ਹਾਂਜੀ।
ਕਾਫੀ ਉੱਧਰਲੀ ਸਾਈਡ ਤੇ ਬਾਂਸ ਵਗੈਰਾ, ਕਿੱਕਰ,
ਹੂੰ ਅੱਛਾ ਜੀ,
ਕਿੱਕਰ।
ਬਬੂਲ, ਅੱਛਾ ਹਾਂ, ਸਾਰੇ
ਅੱਛਾ ਜੀ,
ਹਾਂਜੀ।
ਉੱਧਰ ਕਾਰਨਰ ਤੇ ਲਗਾਏ ਹੋਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ ਮੈਂ ਇਹੀ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਜੀ ਬਹੁਤ ਸਾਰੇ ਪਲਾਂਟਸ ਆ, ਆਪਾਂ ਹੌਲੀ ਹੌਲੀ ਸਾਰੇ ਕਵਰ ਕਰਾਂਗੇ ਤੇ ਹੋਰ ਵੀ ਆਪਾਂ ਜਾਣਕਾਰੀ ਉਹਨਾਂ ਪਲਾਂਟਸ ਦੀ ਜੀ ਕੀ ਮਤਲਬ ਮੈਡੀਸਿਨਲ ਵੈਲਿਊ ਆ ਉਹ ਵੀ ਜਾਣਾਂਗੇ ਤੇ ਤੁਹਾਨੂੰ ਹੋਰ ਵੀ ਇਹਦੇ ਬਾਰੇ ਮਤਲਬ ਕਿ ਕੁਝ ਗਿਆਨ ਭਰਪੂਰ ਜਿਹੜੀ ਜਾਣਕਾਰੀ ਉਹ ਦਿੰਦੇ ਰਵਾਂਗੇ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨੂੰ ਕੰਟੀਨਿਊ ਕਰਾਂਗੇ ਜੀ। ਇਸ ਪਾਰਟ ਦੇ ਵਿੱਚ ਇੰਨਾ ਹੀ ਦਿਖਾਉਣਾ ਸੀਗਾ, ਕਵਰ ਨਹੀਂ ਹੋ ਸਕਦਾ ਹੁਣ ਤਾਂ, ਮਤਲਬ ਹਨੇਰਾ ਵੀ ਹੋ ਰਿਹਾ ਆ, ਥੋੜੀ ਲਾਈਟਨਿੰਗ ਦਾ ਵੀ ਇਸ਼ੂ ਹੋ ਜਾਂਦਾ ਆ।
ਹਾਂਜੀ ਸਰ।
ਤੇ ਬਹੁਤ ਚੰਗਾ ਲੱਗਾ ਮੈਨੂੰ ਬਹੁਤ ਜ਼ਿਆਦਾ, ਜਿੱਦਾਂ ਮੇਰਾ ਨਾ ਮਤਲਬ ਕਹਿ ਸਕਦੇ ਅੱਜ ਮੇਰਾ ਦਿਨ ਬਣ ਗਿਆ, ਸਹੀ ਦੱਸਾਂ ਤੁਹਾਨੂੰ ਮੈਂ।